Harmeet Singh Pathanmajra ਮੇਰੇ ਕੋਲ ਆਉਂਦੇ ਨੇ, ਕਹਿੰਦੇ ਨੇ ਤੇਰੇ ਤੇ ਤੇਰੇ ਸਾਥੀ ਤੇ ਜੁੱਤੀ ਫੇਰੂੰਗਾ। ਜਿਹੜੀ ਸਾਰਾ ਦਿਨ ਕਲਿੱਪ ਵਾਇਰਲ ਹੁੰਦੀ ਰਹੀ, ਸਾਰੀ ਸੱਚਾਈ ਦੱਸਾਂਗੇ।
ਜਦੋਂ ਉਹਨਾਂ ਨੇ ਗੁੱਟ ਫੜਿਆ, ਜਿਵੇਂ ਮੈਂ ਗੱਲ ਦੱਸ ਰਿਹਾ, ਜਦੋਂ ਬਾਹਰ ਲੈ ਕੇ ਖਿੱਚ ਕੇ ਜਾਣ ਲੱਗੇ ਸੀ ਤਾਂ ਉਦੋਂ ਉਹਨਾਂ ਦਾ ਵੀ ਜਦੋਂ ਗੁੱਟ ਐ ਛਡਾ ਰਹੇ ਆ, ਜੇਕਰ ਇਹ ਵੀਡੀਓ ਕਲਿੱਪ ਬਾਹਰ ਆ ਜਾਵੇ। ਲੜ ਰਹੇ ਸੀ ਸਾਡੇ ਨਾਲ, ਗਾਲਾਂ ਕੱਢ ਰਹੇ ਸੀ, ਜਾਨੋਂ ਮਾਰਨ ਤੱਕ ਦੀ ਧਮਕੀ ਤੱਕ ਦੇ ਗਏ। ਜਦੋਂ ਉਹਨਾਂ ਦੇ ਮੂੰਹ ਵਿੱਚ ਗੱਲ ਸੀ ਨਾ, ਤਾਂ ਉਹਨਾਂ ਦਾ ਸਾਫ਼ ਝਲਕ ਰਿਹਾ ਸੀ ਕਿ ਉਹਨਾਂ ਦੀਆਂ ਅੱਖਾਂ ਦੱਸਦੀਆਂ ਸੀ ਕਿ ਉਹ ਕਿੰਨੀ ਤੈਸ਼ ਦੇ ਵਿੱਚ ਨੇ। ਹਜੇ ਮੇਰੇ ਸ਼ਬਦ ਮੂੰਹ 'ਚ ਹੈ, ਉਹਨਾਂ ਨੇ ਆਉਂਦੇ ਸਾਰ ਹੀ ਮੈਨੂੰ ਵੇਖ ਕੇ ਤੇ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ, ਇੰਨੀ ਮੰਦਭਾਗੀ ਸ਼ਬਦ ਵਰਤੇ। ਅੱਜ ਮਸਲਾ ਇਕੱਲਾ A B C Punjab channel ਦਾ ਨਹੀਂ ਹੈ, ਸੰਦੀਪ ਦਾ ਨਹੀਂ ਹੈ, ਮਨਦੀਪ ਦਾ ਨਹੀਂ ਹੈ। ਤੇ ਸਨੌਰ ਵਾਲੇ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਜਿਨ੍ਹਾਂ ਨੇ ਅੱਜ ਇਹ ਕਰਤੂਤ ਕੀਤੀ ਹੈ, ਗੁੰਡਾਗਰਦੀ ਕੀਤੀ ਹੈ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣ ਇਹ ਹਰਮੀਤ ਸਿੰਘ ਪਠਾਨ ਮਾਜਰਾ। ਪਟਿਆਲੇ ਦੇ ਵਿੱਚ ਇਹਨਾਂ ਨੇ ਜਿਹੜੇ ਚੰਨ ਚਾੜੇ ਆ, ਸਾਰੀ ਦੁਨੀਆ ਜਾਣਦੀ ਹੈ ਕਿਵੇਂ ਪੱਤਰਕਾਰਾਂ ਨੂੰ ਉੱਥੇ ਵੀ ਧਮਕਾਇਆ ਗਿਆ। ਕਈ ਪੱਤਰਕਾਰ ਤਾਂ ਆਪਣੀ ਨੌਕਰੀ ਛੱਡਣ ਲਈ ਮਜਬੂਰ ਹੋ ਗਏ। ਹਰਮੀਤ ਸਿੰਘ ਪਠਾਨ ਮਾਜਰਾ, ਇਹਨਾਂ ਨੂੰ ਪਤਾ ਨਹੀਂ ਕਿਹੜੀ ਵਿਧਾਇਕੀ ਤੋਂ ਅੱਗੇ ਵੀ ਕੋਈ ਤਾਕਤ ਨਜ਼ਰ ਆਉਂਦੀ ਹੈ ਕਿ ਮੇਰੇ ਪਿੱਛੇ ਇੱਕ ਬੜੀ ਵੱਡੀ ਵੱਡੀ ਫੋਰਸ ਖੜੀ ਹੈ ਜਿਹੜੀ ਸ਼ਾਇਦ ਥਾਪੜਾ ਦਿੰਦੀ ਹੈ ਤੇ ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਅੱਜ ਜਿਹੜੀ ਹਰਕਤ ਜਾਂ ਫਿਰ ਕਰਤੂਤ ਜੋ ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਇਹ ਮੈਂ ਕਹਿੰਦਾ ਕਿ ਇਕੱਲਾ A B C Punjab channel ਦੇ ਪੱਤਰਕਾਰ ਜਾਂ ਅਸੀਂ ਪੀੜਤ ਧਿਰ ਨਹੀਂ, ਇਹ ਸਾਰੇ ਪੱਤਰਕਾਰ ਭਾਈਚਾਰੇ ਦੇ ਲਈ ਅਫਸੋਸ ਦੀ ਗੱਲ ਤਾਂ ਹੈ ਹੀ। ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਇੰਨੀ ਅਕਲ ਨਹੀਂ ਹੈ ਕਿ ਅੰਦਰ ਗੱਲ ਕੀ ਕਰਨੀ ਹੈ, ਲੋਕਾਂ ਦਾ ਮੁੱਦਾ ਕੀ ਚੁੱਕਣਾ ਹੈ। ਹਰਮੀਤ ਸਿੰਘ ਪਠਾਨ ਮਾਜਰਾ ਨੂੰ ਇਸ ਗੱਲ ਤੋਂ ਤਾਂ ਦਿੱਕਤ ਹੋ ਗਈ ਕਿ ਅਸੀਂ ਕੱਲ੍ਹ ਕੀ ਚਰਚਾ ਕੀਤੀ, ਪਰ ਸਾਡੇ ਚੈਨਲ ਦੇ ਉੱਤੇ ਅੱਜ ਵੀ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ A B C Punjab ਦੇ ਉੱਤੇ ਜਾ ਕੇ ਦੇਖਿਆ ਜਾ ਸਕਦਾ ਹੈ। ਹਰਮੀਤ ਸਿੰਘ ਪਠਾਨ ਮਾਜਰਾ ਨੇ ਅੱਜ ਮੁੱਦਾ ਇੱਕ ਚੁੱਕਿਆ ਜਿਹੜਾ ਕਿ ਟਰੈਵਲ ਏਜੰਟ ਹੈ, ਠੱਗ ਟਰੈਵਲ ਏਜੰਟ। ਉਹਨਾਂ ਨੇ ਬੜਾ ਦਰਦ ਜਿਹੜਾ ਬਿਆਨ ਕੀਤਾ ਕਿ ਮਾਪੇ ਰੁੱਲ ਜਾਂਦੇ ਆ ਜੀ, ਫਲਾਣਾ ਹੋ ਜਾਂਦਾ ਜੀ, ਤਾਂ ਇਸ ਕਰਕੇ ਜਿਹੜੀ ਉਹਨਾਂ ਦੀ ਜਾਇਦਾਦ ਕੁਰਕ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲੇ ਆਧਾਰ ਤੇ ਮੈਂ ਕਹਿ ਸਕਦਾ ਕਿ ਅਸੀਂ ਵੀ ਉਹਨਾਂ ਚੈਨਲਾਂ ਵਿੱਚੋਂ ਆ। ਹਰਮੀਤ ਸਿੰਘ ਪਠਾਨ ਮਾਜਰਾ ਦਾ ਅੱਜ ਦਾ ਹੀ ਜਿਹੜਾ ਮੁੱਦਾ ਚੁੱਕਿਆ ਹੋਇਆ ਵਿਧਾਨ ਸਭਾ ਦੇ ਵਿੱਚ, ਚਾਹੇ ਉਹਨਾਂ ਨੇ ਜਿਵੇਂ ਵੀ ਚੁੱਕਿਆ, ਜਿੰਨਾ ਵੀ ਚੁੱਕਿਆ, ਉਸ ਦੀ ਸ਼ਲਾਘਾ ਕਰਨੀ ਬਣਦੀ ਹੈ। ਉਹ ਅਸੀਂ ਨਸ਼ਰ ਕੀਤਾ ਆਪਣੇ ਚੈਨਲ ਦੇ ਉੱਤੇ। ਇਹ ਨਹੀਂ ਕਿ ਉਹਨਾਂ ਦੀ ਚੰਗੀ ਗੱਲ ਨੂੰ ਅਸੀਂ ਦਿਖਾਈਏ ਨਾ ਤੇ ਜਿਹੜੀਆਂ ਮਾੜੀਆਂ ਗੱਲਾਂ ਕਰਦੇ ਆ ਸਭ ਤੋਂ ਪਹਿਲਾਂ ਦਿਖਾਈਏ। ਹਰਮੀਤ ਸਿੰਘ ਪਠਾਨ ਮਾਜਰਾ 'ਚ ਇੰਨੀ ਹਿੰਮਤ ਨਹੀਂ ਹੋਈ ਅੱਜ ਜਦੋਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਹੇ ਸੀ, ਉਹਨਾਂ ਨੇ ਇਹ ਨਹੀਂ ਕਿਹਾ ਕਿ ਸੰਦੀਪ ਤੁਸੀਂ A B C Punjab ਤੇ ਮੇਰਾ ਚੁੱਕਿਆ ਹੋਇਆ ਮੁੱਦਾ ਚਲਾਇਆ, ਬਹੁਤ ਵਧੀਆ ਕੀਤਾ। ਉਹਨਾਂ ਨੂੰ ਸਿਰਫ ਕੱਲ੍ਹ ਦੀ ਅੱਗ ਲੱਗੀ ਸੀ ਕਿ ਕਿਤੇ ਮੈਨੂੰ ਮਿਲ ਜਾਣ ਸਹੀ। ਹਰਮੀਤ ਸਿੰਘ ਪਠਾਨ ਮਾਜਰਾ ਦੇ ਜੋ ਤੁਹਾਡੇ ਪ੍ਰਤੀ ਸ਼ਬਦ ਸੀ, ਇਹ ਮੇਰੇ ਸਾਥੀ ਲਈ ਸ਼ਬਦ ਸੀ, ਉਹ ਇਹ ਸੀ ਜੋ ਤੁਸੀਂ ਦੱਸਿਆ ਸ਼ੁਰੂ ਦੇ ਵਿੱਚ ਕਿ ਜੁੱਤੀਆਂ ਮਾਰਨੀਆਂ। ਹੁਣ ਜੁੱਤੀਆਂ ਮਾਰਨ ਦਾ ਕੰਮ ਹੈ ਵਿਧਾਨ ਸਭਾ ਦੇ ਵਿੱਚ, ਇਸ ਕਰਕੇ ਆਏ ਹੋ ਸਨੌਰ ਤੋਂ ਚੱਲ ਕੇ ਕਿ ਅੱਜ ਜੁੱਤੀਆਂ ਮਾਰੀਆਂ ਜਾਣਗੀਆਂ, ਕੀ ਇਸ ਕਰਕੇ ਚੱਲ ਕੇ ਆਏ ਹੋ? ਮੈਨੂੰ ਤਾਂ ਇਹ ਕਹਿਣਾ ਪੈ ਰਿਹਾ ਅਫਸੋਸ ਦੇ ਨਾਲ ਕਿ ਅੱਜ ਜਿਹੜਾ ਫੋਕਸ ਪੰਜਾਬ ਦੇ ਮੁੱਦਿਆਂ ਤੇ ਹੋਣਾ ਚਾਹੀਦਾ ਸੀ, ਜਿਹੜਾ ਬਜਟ ਵਿੱਚ ਵਿੱਤ ਮੰਤਰੀ ਸਾਹਿਬ ਨੇ ਤਜਵੀਜ਼ਾਂ ਰੱਖੀਆਂ, ਅਨੁਮਾਨ ਦੱਸਿਆ, ਉੱਥੇ ਵਿਰੋਧੀਆਂ ਨੂੰ ਜਵਾਬ ਦੇਣਾ ਚਾਹੀਦਾ ਸੀ, ਨਾ ਕਿ ਸਾਡੇ ਨਾਲ ਉਲਝਣਾ ਚਾਹੀਦਾ ਸੀ।
ਮੈਨੂੰ ਇਹ ਲੱਗਿਆ ਕਿ ਅੱਜ ਸਾਡੇ ਨਾਲ ਨਹੀਂ ਧੱਕਾ ਹੋਇਆ, ਪੰਜਾਬੀਆਂ ਨਾਲ ਧੋਖਾ ਹੋਇਆ ਕਿ ਜੋ ਵਿਧਾਨ ਸਭਾ ਦੇ ਅੰਦਰ ਅੱਜ ਚਰਚਾ ਹੋਣੀ ਚਾਹੀਦੀ ਸੀ, ਜਿਨ੍ਹਾਂ ਸਵਾਲਾਂ ਦੇ ਜਵਾਬ ਸੱਤਾ ਧਿਰ ਨੂੰ ਦੇਣੇ ਚਾਹੀਦੇ ਸੀ, ਉਹ ਜਵਾਬ ਦੇਣ ਵਾਲੇ ਪਾਸੇ ਧਿਆਨ ਘੱਟ ਤੇ ਹਰਮੀਤ ਸਿੰਘ ਪਠਾਨ ਮਾਜਰਾ 'ਚ ਰੰਗ 'ਚ ਭੰਗ ਐਸੀ ਪਾਈ ਹੈ, ਵਿਆਹ 'ਚ ਵੀਹ ਦਾ ਰੌਲਾ ਐਸਾ ਪਾਇਆ ਕਿ ਸਾਡੇ ਉੱਤੇ ਧਿਆਨ ਫੋਕਸ ਹੋ ਗਿਆ ਤੇ ਜਿਹੜੇ ਅੰਦਰ ਮਸਲਿਆਂ ਦੇ ਉੱਤੇ ਗੱਲ ਹੋਣੀ ਚਾਹੀਦੀ ਸੀ ਉਹ ਅੱਖੋਂ ਓਹਲੇ ਹੋ ਗਈਆਂ ਤੇ ਪੰਜਾਬੀਆਂ ਨਾਲ ਵੱਡਾ ਧੋਖਾ ਹੋਇਆ। ਤਾਂ ਬਹੁਤ ਪੱਤਰਕਾਰਾਂ ਨੇ ਸਾਡੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਅਸੀਂ ਉਹਨਾਂ ਦਾ ਰਿਣੀ ਹੈ, ਉਹਨਾਂ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਹੱਕ ਵਿੱਚ ਆਵਾਜ਼ ਚੁੱਕੀ। ਬੜੇ ਸਲੀਕੇ ਨਾਲ ਉਹਨਾਂ ਨੇ ਗੱਲ ਕੀਤੀ ਦਿਨੇਸ਼ ਚੱਢਾ ਨੇ ਕਿ ਸੰਦੀਪ ਜੀ, ਤੁਹਾਡੀ ਖਬਰ ਆ ਜਿਹੜੀ ਚੱਲੀ ਹੈ, ਇਹ ਤੁਸੀਂ ਡਿਲੀਟ ਕਰ ਸਕਦੇ ਹੋ। ਇਹ ਤਾਂ ਇੱਕ ਗੱਲ ਹੋਈ। ਇੱਕ ਦਿਨੇਸ਼ ਚੱਢਾ ਨੇ ਜਿਹੜੇ ਆਪਸ ਵਿੱਚ ਜਿਹੜੇ ਉਲਝੇ ਸੀ ਪਠਾਨ ਮਾਜਰਾ, ਇੱਕ ਉਹ ਗੱਲ ਕਰ ਰਹੇ ਆ, ਉਹ ਸਾਨੂੰ ਤਾਂ ਇਹ ਕਹਿੰਦੇ ਆ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਕਿ ਅਸੀਂ ਇਹ ਖਬਰ ਗਲਤ ਹੈ ਤੇ ਤੁਸੀਂ ਅਸੀਂ ਮੈਂ ਚਾਹਾਂ ਤਾਂ ਅਦਾਲਤੀ ਕਾਰਵਾਈ ਕਰ ਸਕਦਾ।
ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਮੈਨੂੰ ਇਹ ਕਿਹਾ ਵੀ ਤੇਰੇ ਜੁੱਤੀਆਂ ਫੇਰਾਂਗੇ, ਉਹ ਨਾਲ ਹੀ ਖੜੇ ਸੀਗੇ ਦਿਨੇਸ਼ ਚੱਢਾ। ਦਿਨੇਸ਼ ਚੱਢਾ ਸਾਹਿਬ ਨਾਲ ਇੱਕ ਸ਼ਿਕਾਇਤ ਤੇ ਜ਼ਰੂਰ ਹੈਗੀ ਹੈ, ਇੱਕ ਗਿਲਾ ਤੇ ਜ਼ਰੂਰ ਹੈਗਾ, ਘੱਟੋ ਘੱਟ ਉਹਨਾਂ ਨੂੰ ਰੋਕ ਤਾਂ ਲੈਂਦੇ। ਬਦਮਾਸ਼ੀ ਕੀਤੀ, ਗੁੰਡਾਗਰਦੀ ਕੀਤੀ ਇਸ MLA pathanmajra ਨੇ। ਕੀ ਇਹ ਸੀਐਮ ਤੋਂ ਵੱਡੇ ਨੇ? ਕੀ ਇਹ ਕੁਲਤਾਰ ਸਿੰਘ ਸੰਧਵਾਂ ਤੋਂ ਵੱਡੇ ਨੇ ਕਿ arvind kejriwal ਤੋਂ ਵੱਡੇ ਨੇ?
ਜਿਹੜੀ ਉਹਨਾਂ ਦੀਆਂ ਹਰਕਤਾਂ ਸੀ, ਜੋ ਉਹਨਾਂ ਦੀ ਗੁੰਡਾਗਰਦੀ ਸੀ, ਉੱਥੋਂ ਤਾਂ ਸਾਫ਼ ਦਿਖ ਰਿਹਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੇ ਲਾਗੇ ਆ, ਪਰ ਜਿਹੜੇ ਕਿਸੇ ਵੀ ਵੇਲੇ ਕੁਤਰੇ ਜਾ ਸਕਦੇ ਆ, ਚਾਹੇ ਉਹ ਮੁੱਖ ਮੰਤਰੀ bhagwant mann ਸਾਹਿਬ ਕੁਤਰ ਦੇਣ। ਸਪੀਕਰ ਸਾਹਿਬ ਕੋਲ ਅਸੀਂ ਜਾਂਦੇ ਹਾਂ, ਦਸ ਮਿੰਟ ਦੀ ਮੁਲਾਕਾਤ ਹੁੰਦੀ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਕੋਲ ਸ਼ਿਕਾਇਤ ਅਸੀਂ ਦੇ ਦਿੱਤੀ ਹੈ। ਹੁਣ ਉਹਨਾਂ ਨੇ ਜਿਹੜਾ ਸਾਨੂੰ ਭਰੋਸਾ ਦਿਵਾਇਆ, ਉਹਨਾਂ ਨੇ ਕਿਹਾ ਕਿ ਬੜੀ ਮਾੜੀ ਹਰਕਤ ਹੈ, ਇਹ ਨਹੀਂ ਹੋਣਾ ਚਾਹੀਦਾ। ਜੇਕਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਕੀਤਾ ਤੇ ਸਰਾਸਰ ਨਿੰਦਣਯੋਗ ਹੈ, ਉਹਨਾਂ ਨੇ ਨਿੰਦਿਆ ਸਾਡੇ ਸਾਹਮਣੇ।
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਵਿਧਾਨ ਸਭਾ ਦੀ ਕਾਰਵਾਈ ਚੱਲ ਰਹੀ ਹੈ। ਹਰਮੀਤ ਸਿੰਘ ਪਠਾਨ ਮਾਜਰਾ ਮੇਰੇ ਕੋਲ ਆਉਂਦੇ ਨੇ, ਕਹਿੰਦੇ ਨੇ ਤੇਰੇ ਤੇ ਤੇਰੇ ਸਾਥੀ ਤੇ ਜੁੱਤੀ ਫੇਰੂੰਗਾ। ਇਹ ਗੱਲ ਉਹਨਾਂ ਨੇ ਕਿਉਂ ਕਹੀ? ਜਿਹੜੀ ਸਾਰਾ ਦਿਨ ਕਲਿੱਪ ਵਾਇਰਲ ਹੁੰਦੀ ਰਹੀ, ਸਾਰੀ ਸੱਚਾਈ ਦੱਸਾਂਗੇ। ਮੇਰੇ ਨਾਲ ਮੇਰੇ ਪੱਤਰਕਾਰ ਸਾਥੀ ਸੰਦੀਪ ਲਾਧੂਕਾ ਜੁੜੇ ਨੇ। ਸੰਦੀਪ ਜੀ, ਮੈਂ ਇੰਨੀ ਕੁ ਗੱਲ ਤੇ ਦੱਸ ਦਿੱਤੀ ਹੈਗੀ ਸਟਾਰਟਿੰਗ ਦੇ ਵਿੱਚ ਵੀ ਜਿਹੜੇ ਹਰਮੀਤ ਸਿੰਘ ਪਠ ਪਠਾਨ ਮਾਜਰਾ ਸੀਗੇ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੇ ਜੁੱਤੀ ਫੇਰਾਂਗਾ। ਉਸ ਤੋਂ ਬਾਅਦ ਜਿਹੜੀ ਘਟਨਾ ਤੁਹਾਡੇ ਨਾਲ ਹੋਈ, ਦਰਸ਼ਕਾਂ ਨੂੰ ਜ਼ਰੂਰ ਦੱਸੋ।
ਇਹ ਦੱਸਣੀ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਇਹ ਗੱਲ ਅੱਜ ਮਸਲਾ ਇਕੱਲਾ A B C Punjab channel ਦਾ ਨਹੀਂ ਹੈ, ਸੰਦੀਪ ਦਾ ਨਹੀਂ ਹੈ, ਮਨਦੀਪ ਦਾ ਨਹੀਂ ਹੈ। ਇਹ ਮਸਲਾ ਸਮੁੱਚੇ ਜਿਹੜਾ ਕਿ ਆਪਣਾ ਭਾਈਚਾਰਾ ਹੈ, ਪੱਤਰਕਾਰਾਂ ਦਾ ਮਸਲਾ ਹੈ। ਇਹ ਪਹਿਲੀ ਵਾਰੀ ਘਟਨਾ ਨਹੀਂ ਹੋਈ, ਇਸ ਦੇ ਲਈ ਮਾਹੌਲ ਤਿਆਰ ਹੁੰਦਾ ਹੌਲੇ ਹੌਲੇ ਤੇ ਮਾਹੌਲ ਹੈ ਜਿਹੜਾ ਬਦਕਿਸਮਤੀ ਇਹ ਹੈ ਸਾਡੀ ਕਿ ਇੱਥੋਂ ਤੱਕ ਪਹੁੰਚ ਗਿਆ ਹੈ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਚੁਣ ਕੇ ਨੁਮਾਇੰਦੇ ਆਉਂਦੇ ਆ, ਉਹਨਾਂ ਨੇ ਜਿਹੜਾ ਉੱਥੇ ਕੰਮ ਕਰਨ ਆਉਣਾ ਹੈ, ਲੋਕਾਂ ਦੇ ਮਸਲੇ ਚੁੱਕਣੇ ਹੈ, ਉਹ ਮਸਲਿਆਂ ਤੇ ਧਿਆਨ ਘੱਟ ਹੈ ਤੇ ਖਰੂਦ ਪਾਉਣ ਤੇ ਧਿਆਨ ਵੱਧ ਹੈ। ਜਿੱਥੋਂ ਤੱਕ ਰਹੀ ਗੱਲ, ਹੁਣ ਆਪਾਂ ਗੱਲ ਕਰੀਏ, ਸਿੱਧਾ ਪੁਆਇੰਟ ਤੇ ਆਉਣੇ ਆ, ਕਿਉਂਕਿ ਬਹੁਤ ਫੋਨ ਕਾਲਾਂ ਆਈਆਂ ਅੱਜ ਮੈਨੂੰ, ਚਾਹੇ ਉਹ ਬਾਹਰੋਂ ਆਈਆਂ, ਚਾਹੇ ਆਪਣੇ ਲੋਕਲ ਪੱਧਰ ਤੇ ਸੀ ਜਾਂ ਪੂਰੇ ਪੰਜਾਬ ਪੱਧਰ ਤੇ ਜਿਹੜੇ ਪੱਤਰਕਾਰ ਕੰਮ ਕਰਦੇ ਆ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਮੈਂ ਸਾਰਿਆਂ ਦੀਆਂ ਕਾਲਾਂ ਦਾ, ਮੈਸੇਜ ਦਾ ਜਵਾਬ ਵੀ ਨਹੀਂ ਦੇ ਸਕਿਆ, ਉਹਨਾਂ ਸਾਰਿਆਂ ਦਾ ਸ਼ੁਕਰੀਆ ਤਹਿ ਦਿਲੋਂ ਕਰਦੇ ਹਾਂ ਕਿ ਸਾਡੇ ਨਾਲ ਖੜੇ ਆ। ਸਾਡੇ ਨਾਲ ਕੀ, ਬੇਸਿਕਲੀ ਉਹ ਸੱਚ ਨਾਲ ਖੜੇ ਆ ਕਿ ਜੇਕਰ ਕੋਈ ਸਵਾਲ ਕਰਨ ਦੀ ਜ਼ਰੂਰਤ ਰੱਖਦਾ ਤਾਂ ਉਸ ਨੂੰ ਬਰਦਾਸ਼ਤ ਕਰਨਾ ਚਾਹੀਦਾ, ਨਾ ਕਿ ਆਪੇ ਤੋਂ ਬਾਹਰ ਹੋਣਾ ਚਾਹੀਦਾ। ਹੁਣ ਪੂਰਾ ਪੁਆਇੰਟ, ਜੜ ਕੀ ਹੈ ਇਸ ਮਸਲੇ ਦੀ, ਉਧਰ ਆਪਾਂ ਚੱਲਦੇ ਹਾਂ। ਹਰਮੀਤ ਸਿੰਘ ਪਠਾਨ ਮਾਜਰਾ ਨੇ ਜਿਹੜੀ ਬਦਤਮੀਜ਼ੀ ਕੀਤੀ, ਸਭ ਤੋਂ ਪਹਿਲਾਂ ਇਹ ਹੈ ਕਿ ਅਸੀਂ ਕੱਲ ਜਿਹੜੀ ਇੱਕ ਵਿਸ਼ੇ ਦੇ ਉੱਤੇ ਚਰਚਾ ਕੀਤੀ ਕਿ ਆਮ ਆਦਮੀ ਪਾਰਟੀ ਦੇ ਦੋ ਵਿਧਾਇਕ ਹਾਲੇ ਸੀਐਮ ਬਾਹਰ ਨਹੀਂ ਸੀ ਗਏ, ਉਹਨਾਂ ਦੇ ਸਾਹਮਣੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਗਲ ਪੈਣ ਤੱਕ ਗਏ। ਇੱਕ ਰੋਪੜ ਵਾਲੇ ਵਿਧਾਇਕ ਦਿਨੇਸ਼ ਚੱਢਾ ਤੇ ਜਿਹੜੇ ਦੂਜੇ ਪਾਸੇ ਸਨੌਰ ਵਾਲੇ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਜਿਨ੍ਹਾਂ ਨੇ ਅੱਜ ਇਹ ਕਰਤੂਤ ਕੀਤੀ ਹੈ, ਗੁੰਡਾਗਰਦੀ ਕੀਤੀ ਹੈ। ਇਹ ਜਿਹੜੀ ਗੁੰਡਾਗਰਦੀ ਹੈ, ਇਸ ਦਾ ਮਾਹੌਲ ਕਿਵੇਂ ਬਣਦਾ, ਉਹਨਾਂ ਨੂੰ ਤੈਸ਼ ਵਿੱਚ ਇੰਨਾ ਉਹ ਕਿਉਂ ਆਏ, ਹੁਣ ਦੱਸਦੇ ਆ ਕਿ ਉਹਨਾਂ ਦਾ ਕਾਰਨ ਕੀ ਸੀ। ਦਰਅਸਲ ਜਿਹੜੀ ਅਸੀਂ ਕੱਲ ਜਾਣਕਾਰੀ ਸਾਂਝੀ ਕੀਤੀ ਸੀ, ਉਸ ਦੇ ਵਿੱਚ ਇਹ ਗੱਲ ਦੇ ਉੱਤੇ ਚਰਚਾ ਕੀਤੀ ਸੀ ਕਿ ਦੋ ਵਿਧਾਇਕ ਨੇ ਜਿਹੜੇ ਉਹ ਆਪਸ ਦੇ ਵਿੱਚ ਉਲਝਦੇ ਨੇ, ਜੇਕਰ ਕੁਝ ਵਿਧਾਇਕ ਵਿੱਚ ਆ ਕੇ ਖੜੇ ਨਾ ਹੁੰਦੇ ਤਾਂ ਇਹ ਹੋ ਸਕਦਾ ਸੀ ਕਿ ਹੱਥੋਂ ਪਾਈ ਤੱਕ ਕੰਮ ਜਾਂਦਾ, ਪਰ ਵਿੱਚ ਆਉਂਦੇ ਨੇ, ਉਹਨਾਂ ਨੂੰ ਬਚਾਇਆ ਜਾਂਦਾ। ਉਸ ਦੇ ਕਾਰਨ ਕਈ ਸੀ, ਕਈ ਕਾਰਨ ਤਾਂ ਸਾਨੂੰ ਖੁਦ ਉਹਨਾਂ ਵਿੱਚੋਂ ਵਿਧਾਇਕਾਂ ਦੇ ਵਿੱਚੋਂ ਜਿਹੜੇ ਸਾਡੇ ਜਾਣਕਾਰ ਵੀ ਨੇ ਜਾਂ ਹੋਰ ਵਿਧਾਨ ਸਭਾ ਦੇ ਅੰਦਰ ਮੌਜੂਦ ਹੁੰਦੇ ਨੇ ਲੋਕ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ। ਗੱਲਾਂ ਹੋਰ ਵੀ ਬਹੁਤ ਸੀ, ਪਰ ਜਿਹੜੀ ਸਾਨੂੰ ਕੱਲ ਤੱਕ ਪਤਾ ਲੱਗੀ ਸੀ ਟਾਕ ਕਰਨ ਤੱਕ, ਉਹ ਗੱਲ ਇੰਨੀ ਸੀ ਕਿ ਦਿੱਲੀ ਮੱਥਾ ਕਿਹਦੀ ਮਰਜ਼ੀ ਨਾਲ ਟੇਕਣਾ, ਕਿਵੇਂ ਟੇਕਣਾ, ਇਹ ਕੌਣ ਤੈਅ ਕਰੇਗਾ, ਕਿਸ ਦੀ ਕਿਸ ਨੂੰ ਸ਼ਿਕਾਇਤ ਲਾਈ ਜਾਂਦੀ ਹੈ। ਬੇਭਰੋਸਗੀ ਇੰਨੀ ਹੈ ਵਿਧਾਇਕਾਂ ਦੇ ਵਿੱਚ ਤੇ ਮਸਲਾ ਇਸੇ ਕਰਕੇ ਵਧਿਆ। ਔਰ ਕਿਹੜੇ ਇਲਾਕੇ ਦੇ ਵਿੱਚ ਕਿਸ ਦਾ ਕੀ ਚੱਲਦਾ, ਕਾਰੋਬਾਰ ਕਿਹਦੇ ਵਿੱਚ ਕਿਹਦਾ ਕਿਹਦਾ ਕੀ ਧੰਦਾ, ਕਿਸ ਦੀ ਕਿੰਨੀ ਮਿਲੀ ਭੁਗਤ ਹੈ, ਇੱਥੋਂ ਤੱਕ ਵੀ ਸਵਾਲ ਉੱਠਦੇ ਰਹੇ ਹੈ। ਪਟਿਆਲੇ ਦੇ ਵਿੱਚ ਇਹਨਾਂ ਨੇ ਜਿਹੜੇ ਚੰਨ ਚਾੜੇ ਆ, ਸਾਰੀ ਦੁਨੀਆ ਜਾਣਦੀ ਹੈ ਕਿਵੇਂ ਪੱਤਰਕਾਰਾਂ ਨੂੰ ਉੱਥੇ ਵੀ ਧਮਕਾਇਆ ਗਿਆ। ਕਈ ਪੱਤਰਕਾਰ ਤਾਂ ਆਪਣੀ ਨੌਕਰੀ ਛੱਡਣ ਲਈ ਮਜਬੂਰ ਹੋ ਗਏ। ਉਹ ਹੌਲੀ ਹੌਲੀ ਜਿਹੜੇ ਪੀੜਤ ਪੱਤਰਕਾਰ ਆ, ਮੈਂ ਤਾਂ ਇਹੀ ਚਾਹੁੰਦਾ ਕਿ ਹਾਲੇ ਵੀ ਵੇਲਾ ਬੁਲੰਦ ਆਵਾਜ਼ ਦੇ ਨਾਲ ਬਾਹਰ ਆਉਣਾ ਚਾਹੀਦਾ। ਕੱਲੀ ਨਖੇਧੀ ਕਰਨ ਦੇ ਸ਼ਬਦ ਲਿਖਣ ਦੇ ਨਾਲ ਕੁਝ ਨਹੀਂ ਬਣਦਾ, ਸਾਰਿਆਂ ਨੂੰ ਬਾਹਰ ਆਉਣਾ ਚਾਹੀਦਾ, ਦੱਸਣੀ ਚਾਹੀਦੀ ਆਪਣੀ ਹੱਡ ਬੀਤੀ ਜਿਹੜੇ ਦੋਸ਼ ਲੱਗਦੇ ਰਹੇ ਆ ਕਿ ਹਰਮੀਤ ਸਿੰਘ ਪਠਾਨ ਮਾਜਰਾ, ਇਹਨਾਂ ਨੂੰ ਪਤਾ ਨਹੀਂ ਕਿਹੜੀ ਵਿਧਾਇਕੀ ਤੋਂ ਅੱਗੇ ਵੀ ਕੋਈ ਤਾਕਤ ਨਜ਼ਰ ਆਉਂਦੀ ਹੈ ਕਿ ਮੇਰੇ ਪਿੱਛੇ ਇੱਕ ਬੜੀ ਵੱਡੀ ਵੱਡੀ ਫੋਰਸ ਖੜੀ ਹੈ ਜਿਹੜੀ ਸ਼ਾਇਦ ਥਾਪੜਾ ਦਿੰਦੀ ਹੈ ਤੇ ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਸ਼ਾਇਦ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਇਹ ਗੱਲ ਭੁੱਲ ਗਏ ਕਿ ਉਹ ਚੁਣੇ ਹੋਏ ਆਮ ਘਰ ਦੇ ਮੁੰਡੇ ਜਿਵੇਂ ਦਾਅਵਾ ਕਰਦੇ ਆ ਸਾਰੇ। ਹਾਲਾਂਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਘਾਟ ਘਾਟ ਦਾ ਪਾਣੀ ਪੀਤਾ ਹੈ, ਇਕੱਲੇ ਉਹ ਝਾੜੂ ਵਾਲੇ ਨਹੀਂ, ਉਹ ਆਮ ਘਰ ਦੇ ਇਸ ਕਰਕੇ ਨਹੀਂ ਸ਼ਾਇਦ ਕਿ ਆਪਾਂ ਪਹਿਲਾਂ ਵੀ ਬੜੀ ਚਰਚਾ ਕੀਤੀ ਬਹੁਤ ਸਾਰੇ ਲੋਕਾਂ ਨੂੰ, ਕਿਉਂਕਿ ਇਹ ਲੱਗ ਸਕਦਾ ਹੈ ਕਿ ਸ਼ਾਇਦ ਹਰਮੀਤ ਸਿੰਘ ਪਠਾਨ ਮਾਜਰਾ ਨੇ ਅੱਜ ਧੱਕਾ ਕੀਤਾ ਸੰਦੀਪ ਦੇ ਨਾਲ ਜਾਂ A B C Punjab channel ਦੇ ਪੱਤਰਕਾਰਾਂ ਦੇ ਨਾਲ, ਤੇ ਤਾਂ ਇਹਨਾਂ ਨੂੰ ਗੱਲਾਂ ਚੇਤੇ ਆ ਰਹੀਆਂ। ਅਸੀਂ ਇਸ ਤੋਂ ਪਹਿਲਾਂ ਵੀ ਕਾਫੀ ਵਾਰੀ ਚਰਚਾਵਾਂ ਕਰ ਚੁੱਕੇ ਹਾਂ ਕਿ ਜਿਹੜੇ ਜਿਹੜੇ ਵਿਧਾਇਕ, ਚਾਹੇ ਉਹ ਸੱਤਾ ਧਿਰ ਦੇ ਨੇ, ਚਾਹੇ ਵਿਰੋਧੀ ਦੇ, ਜਾਂ ਇੱਕ ਸੌ ਸਤਾਰਾਂ ਵਿੱਚੋਂ ਕੋਈ ਵੀ ਹੋਵੇ, ਜਿਸ ਜਿਸ ਨੇ ਪਿਛਲੇ ਦੋਵਾਂ ਸਾਲਾਂ ਦੇ ਵਿੱਚ ਚੰਨ ਚਾੜਿਆ ਤੇ ਆਪਾਂ ਉਹਨੂੰ ਪੂਰੀ ਪਾਰਦਰਸ਼ਾ ਢੰਗ ਦੇ ਨਾਲ ਦਿਖਾਉਂਦੇ ਰਹੇ ਹਾਂ ਲੋਕਾਂ ਨੂੰ। ਇਸੇ ਕਰਕੇ ਸ਼ਾਇਦ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਸਤਿਕਾਰ ਦਿੱਤਾ ਹੈ ਕਿ ਕੋਈ ਗੱਲ ਕਰਨ ਦੀ ਜੁਰਤ ਰੱਖਣ ਵਾਲੇ ਆ। ਖਾਸ ਕਰਕੇ ਪੰਜਾਬ ਦਾ ਕੋਈ ਵੀ ਪੱਤਰਕਾਰ ਹੈ, ਚਾਹੇ ਇੱਕ ਜਣਾ ਕੰਮ ਕਰ ਰਿਹਾ ਆਪਣਾ ਅਦਾਰਾ ਬਣਾ ਕੇ, ਚਾਹੇ ਪੰਜ ਦੀ ਟੀਮ ਹੈ, ਚਾਹੇ ਦਸ ਦੀ ਟੀਮ ਹੈ, ਜੁਰਤ ਵਾਲੇ ਬਹੁਤ ਹੈ, ਸਿਰ ਵਾਲੇ ਪੱਤਰਕਾਰ ਬਹੁਤ ਹੈ। ਉਹ ਵੱਖਰੀ ਗੱਲ ਹੈ ਕਿ ਅੱਜ ਜਿਹੜੀ ਇੱਕ ਵੀਡੀਓ ਕਲਿੱਪ ਜਾਰੀ ਹੋਈ, ਤੇ ਇੱਕ ਵੀਡੀਓ ਕਲਿੱਪ ਦੇ ਆਧਾਰ ਦੇ ਉੱਤੇ ਕਿਹਾ ਜਾ ਰਿਹਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਜੋ ਜੋ ਕੀਤਾ, ਪਰ ਇਸ ਕਲਿੱਪ ਤੋਂ ਪਿੱਛੇ ਵੀ ਬਹੁਤ ਕੁਝ ਹੈ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਇਹਨਾਂ ਨੇ ਬਹੁਤ ਕੁਝ ਕੀਤਾ। ਹੁਣ ਇੱਕ ਖਬਰ ਚਲਾਉਣ ਦੇ ਨਾਲ ਜਾਂ ਇੱਕ ਜਿਹੜੀ ਅੰਦਰ ਤੂੰ ਤੂੰ ਮੈਂ ਮੈਂ ਹੁੰਦੀ ਆ, ਹੱਥੋਂ ਪਾਈ ਤਾਂ ਗੱਲ ਜਾਣੀ ਸੀ। ਅੱਜ ਤਾਂ ਹਰਮੀਤ ਸਿੰਘ ਪਠਾਨ ਮਾਜਰਾ ਕਈ ਚੈਨਲਾਂ ਦੇ ਉੱਤੇ ਆਪਣਾ ਪੱਖ ਰੱਖਦੇ ਹੋਏ ਇਹ ਗੱਲ ਕਹਿ ਰਹੇ ਆ ਕਿ ਦਿਨੇਸ਼ ਚੱਢਾ ਤਾਂ ਮੇਰੇ ਭਰਾਵਾਂ ਵਰਗੇ ਆ, ਤਾਂ ਕੱਲ ਭਰਾ ਕਿਉਂ ਨਹੀਂ ਸੀ ਜਦੋਂ ਉਹਨਾਂ ਦੇ ਗਲ ਪੈਣ ਤੱਕ ਜਾਂਦੇ ਸੀ? ਕਿਹੜੇ ਕਾਰੋਬਾਰ ਦਾ ਰੌਲਾ ਪੈ ਗਿਆ? ਕਿਹੜੀ ਐਸੀ ਗੱਲ ਦਾ ਰੌਲਾ ਪੈ ਗਿਆ ਕਿ ਜਿਹੜਾ ਉਹਨਾਂ ਨੇ ਜ਼ਮੀਨ ਵੰਡਾਉਣੀ ਸੀ? ਕਰਦੇ ਤਾਂ ਉਹ ਵਿਧਾਇਕ ਹੀ ਹੈ ਨਾ, ਇੱਕ ਸੌ ਸਤਾਰਾਂ ਵਿੱਚੋਂ ਦੋ ਵਿਧਾਇਕ ਨੇ, ਜਿਵੇਂ ਬਾਕੀ ਇੱਕ ਸੌ ਪੰਦਰਾਂ ਨੇ ਸਣੇ ਮੁੱਖ ਮੰਤਰੀ ਸਾਹਿਬ। ਅੱਜ ਜਿਹੜੀ ਹਰਕਤ ਜਾਂ ਫਿਰ ਕਰਤੂਤ ਜੋ ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਇਹ ਮੈਂ ਕਹਿੰਦਾ ਕਿ ਇਕੱਲਾ A B C Punjab channel ਦੇ ਪੱਤਰਕਾਰ ਜਾਂ ਅਸੀਂ ਪੀੜਤ ਧਿਰ ਨਹੀਂ, ਇਹ ਸਾਰੇ ਪੱਤਰਕਾਰ ਭਾਈਚਾਰੇ ਦੇ ਲਈ ਅਫਸੋਸ ਦੀ ਗੱਲ ਤਾਂ ਹੈ ਹੀ, ਪਰ ਸਭ ਤੋਂ ਵੱਡੀ ਬੇਇੱਜ਼ਤੀ ਦੀ ਗੱਲ ਮੁੱਖ ਮੰਤਰੀ bhagwant mann ਲਈ ਹੈ, ਬੇਇੱਜ਼ਤੀ ਦੀ ਗੱਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਲਈ ਹੈ ਕਿ ਨੌਬਤ ਇੱਥੋਂ ਤੱਕ ਆ ਗਈ ਹੈ ਕਿ ਤੁਹਾਡੇ ਕੁਲੀਗ ਐਮ ਐਲ ਏ, ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਨੂੰ ਇੰਨੀ ਅਕਲ ਨਹੀਂ ਹੈ ਕਿ ਅੰਦਰ ਗੱਲ ਕੀ ਕਰਨੀ ਹੈ, ਲੋਕਾਂ ਦਾ ਮੁੱਦਾ ਕੀ ਚੁੱਕਣਾ ਹੈ। ਪਠਾਨ ਸਿੰਘ ਪਠਾਨ ਮਾਜਰਾ ਨੂੰ, ਹਰਮੀਤ ਸਿੰਘ ਪਠਾਨ ਮਾਜਰਾ ਨੂੰ ਇਸ ਗੱਲ ਤੋਂ ਤਾਂ ਦਿੱਕਤ ਹੋ ਗਈ ਕਿ ਅਸੀਂ ਕੱਲ ਕੀ ਚਰਚਾ ਕੀਤੀ, ਪਰ ਸਾਡੇ ਚੈਨਲ ਦੇ ਉੱਤੇ ਅੱਜ ਵੀ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ A B C Punjab ਦੇ ਉੱਤੇ ਜਾ ਕੇ ਦੇਖਿਆ ਜਾ ਸਕਦਾ ਹਰਮੀਤ ਸਿੰਘ ਪਠਾਨ ਮਾਜਰਾ ਨੇ ਅੱਜ ਮੁੱਦਾ ਇੱਕ ਚੁੱਕਿਆ ਜਿਹੜਾ ਕਿ ਟਰੈਵਲ ਏਜੰਟ ਹੈ, ਠੱਗ ਟਰੈਵਲ ਏਜੰਟ। ਉਹਨਾਂ ਨੇ ਬੜਾ ਦਰਦ ਜਿਹੜਾ ਬਿਆਨ ਕੀਤਾ ਕਿ ਮਾਪੇ ਰੁੱਲ ਜਾਂਦੇ ਆ ਜੀ, ਫਲਾਣਾ ਹੋ ਜਾਂਦਾ ਜੀ, ਤਾਂ ਇਸ ਕਰਕੇ ਜਿਹੜੀ ਉਹਨਾਂ ਦੀ ਜਾਇਦਾਦ ਕੁਰਕ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲੇ ਆਧਾਰ ਤੇ ਮੈਂ ਕਹਿ ਸਕਦਾ ਕਿ ਅਸੀਂ ਵੀ ਉਹਨਾਂ ਚੈਨਲਾਂ ਵਿੱਚੋਂ ਆ। ਹਰਮੀਤ ਸਿੰਘ ਪਠਾਨ ਮਾਜਰਾ ਦਾ ਅੱਜ ਦਾ ਹੀ ਜਿਹੜਾ ਮੁੱਦਾ ਚੁੱਕਿਆ ਹੋਇਆ ਵਿਧਾਨ ਸਭਾ ਦੇ ਵਿੱਚ, ਚਾਹੇ ਉਹਨਾਂ ਨੇ ਜਿਵੇਂ ਵੀ ਚੁੱਕਿਆ, ਜਿੰਨਾ ਵੀ ਚੁੱਕਿਆ, ਉਸ ਦੀ ਸ਼ਲਾਘਾ ਕਰਨੀ ਬਣਦੀ ਹੈ। ਉਹ ਅਸੀਂ ਨਸ਼ਰ ਕੀਤਾ ਆਪਣੇ ਚੈਨਲ ਦੇ ਉੱਤੇ। ਇਹ ਨਹੀਂ ਕਿ ਉਹਨਾਂ ਦੀ ਚੰਗੀ ਗੱਲ ਨੂੰ ਅਸੀਂ ਦਿਖਾਈਏ ਨਾ ਤੇ ਜਿਹੜੀਆਂ ਮਾੜੀਆਂ ਗੱਲਾਂ ਕਰਦੇ ਆ ਸਭ ਤੋਂ ਪਹਿਲਾਂ ਦਿਖਾਈਏ। ਅਸੀਂ ਕਿਸੇ ਦਾ ਚੰਗਾ ਪੱਖ ਹੈ ਉਹ ਵੀ ਨਸ਼ਰ ਕਰਦੇ ਆ, ਕਿਸੇ ਦੀ ਮਾੜੀ ਗੱਲ ਹੈ ਉਹ ਵੀ ਅਸੀਂ ਲੈ ਕੇ ਆਉਂਦੇ ਆ, ਤੇ ਅਸੀਂ ਦੋਨੇ ਪੱਖ ਉਹਨਾਂ ਦੇ ਸਾਹਮਣੇ ਰੱਖਿਆ। ਪਰ ਹਰਮੀਤ ਸਿੰਘ ਪਠਾਨ ਮਾਜਰਾ 'ਚ ਇੰਨੀ ਹਿੰਮਤ ਨਹੀਂ ਹੋਈ ਅੱਜ ਜਦੋਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਹੇ ਸੀ, ਉਹਨਾਂ ਨੇ ਇਹ ਨਹੀਂ ਕਿਹਾ ਕਿ ਸੰਦੀਪ ਤੁਸੀਂ A B C Punjab ਤੇ ਮੇਰਾ ਚੁੱਕਿਆ ਹੋਇਆ ਮੁੱਦਾ ਚਲਾਇਆ, ਬਹੁਤ ਵਧੀਆ ਕੀਤਾ। ਉਹਨਾਂ ਨੂੰ ਸਿਰਫ ਕੱਲ ਦੀ ਅੱਗ ਲੱਗੀ ਸੀ ਕਿ ਕਿਤੇ ਮੈਨੂੰ ਮਿਲ ਜਾਣ ਸਹੀ, ਫਿਰ ਅੱਜ ਜਿਹੜਾ ਉਹਨਾਂ ਨੇ ਕੀਤਾ। ਹੁਣ ਮੈਂ ਉਸ ਕਲਿੱਪ ਤੇ ਆਉਣਾ, ਇੱਕ ਤਾਂ ਮੈਂ ਪਿਛੋਕੜ ਦੱਸਿਆ ਕਿ ਹੋਇਆ ਕੀ ਅਸਲ ਦੇ ਵਿੱਚ। ਹੁਣ ਜਿਹੜੀ ਇਹ ਕਲਿੱਪ ਹੈ ਇਹ ਹੈਗੀ ਹੈ ਪਿਛਲੇ ਪੰਦਰਾਂ ਤੋਂ ਵੀਹ ਸੈਕਿੰਡ ਦੀ, ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਉਹਨਾਂ ਦੇ ਸਾਥੀ ਕੁਝ ਵਿਧਾਇਕ ਤੇ ਕੁਝ ਆਪਣੇ ਪੱਤਰਕਾਰਾਂ ਵਿੱਚੋਂ ਵੀ ਉਹਨਾਂ ਨੂੰ ਜੱਫਾ ਪਾ ਕੇ ਲੈ ਜਾਂਦੇ ਆ ਦੂਜੇ ਪਾਸੇ ਕਿ ਅੰਦਰ ਚੱਲੋ, ਇੰਨਾ ਰੌਲਾ ਨਾ ਪਾਓ। ਜਦੋਂ ਅਸੀਂ ਇਹ ਗੱਲਾਂ ਕਰ ਰਹੇ ਸੀ ਤੇ ਉਸ ਤੋਂ ਪਹਿਲਾਂ ਹਰਮੀਤ ਸਿੰਘ ਪਠਾਨ ਮਾਜਰਾ ਦੇ ਜੋ ਤੁਹਾਡੇ ਪ੍ਰਤੀ ਸ਼ਬਦ ਸੀ, ਇਹ ਮੇਰੇ ਸਾਥੀ ਲਈ ਸ਼ਬਦ ਸੀ, ਉਹ ਇਹ ਸੀ ਜੋ ਤੁਸੀਂ ਦੱਸਿਆ ਸ਼ੁਰੂ ਦੇ ਵਿੱਚ ਕਿ ਜੁੱਤੀਆਂ ਮਾਰਨੀਆਂ। ਹੁਣ ਜੁੱਤੀਆਂ ਮਾਰਨ ਦਾ ਕੰਮ ਹੈ ਵਿਧਾਨ ਸਭਾ ਦੇ ਵਿੱਚ, ਇਸ ਕਰਕੇ ਆਏ ਹੋ ਸਨੌਰ ਤੋਂ ਚੱਲ ਕੇ ਕਿ ਅੱਜ ਜੁੱਤੀਆਂ ਮਾਰੀਆਂ ਜਾਣਗੀਆਂ, ਕਿ ਇਸ ਕਰਕੇ ਚੱਲ ਕੇ ਆਏ ਹੋ ਕਿ ਇੱਥੇ ਪੱਤਰਕਾਰਾਂ ਨਾਲ ਖਹਿਬਾਜ਼ੀ ਕਰਨੀ ਹੈ? ਮੈਨੂੰ ਤਾਂ ਇਹ ਕਹਿਣਾ ਪੈ ਰਿਹਾ ਅਫਸੋਸ ਦੇ ਨਾਲ ਕਿ ਅੱਜ ਜਿਹੜਾ ਫੋਕਸ ਪੰਜਾਬ ਦੇ ਮੁੱਦਿਆਂ ਤੇ ਹੋਣਾ ਚਾਹੀਦਾ ਸੀ, ਜਿਹੜਾ ਬਜਟ ਵਿੱਚ ਵਿੱਤ ਮੰਤਰੀ ਸਾਹਿਬ ਨੇ ਤਜਵੀਜ਼ਾਂ ਰੱਖੀਆਂ, ਅਨੁਮਾਨ ਦੱਸਿਆ, ਉੱਥੇ ਵਿਰੋਧੀਆਂ ਨੂੰ ਜਵਾਬ ਦੇਣਾ ਚਾਹੀਦਾ ਸੀ, ਨਾ ਕਿ ਸਾਡੇ ਨਾਲ ਉਲਝਣਾ ਚਾਹੀਦਾ ਸੀ। ਮੈਨੂੰ ਇਹ ਲੱਗਿਆ ਕਿ ਅੱਜ ਸਾਡੇ ਨਾਲ ਨਹੀਂ ਧੱਕਾ ਹੋਇਆ, ਪੰਜਾਬੀਆਂ ਨਾਲ ਧੋਖਾ ਹੋਇਆ ਕਿ ਜੋ ਵਿਧਾਨ ਸਭਾ ਦੇ ਅੰਦਰ ਅੱਜ ਚਰਚਾ ਹੋਣੀ ਚਾਹੀਦੀ ਸੀ, ਜਿਨ੍ਹਾਂ ਸਵਾਲਾਂ ਦੇ ਜਵਾਬ ਸੱਤਾ ਧਿਰ ਨੂੰ ਦੇਣੇ ਚਾਹੀਦੇ ਸੀ, ਉਹ ਜਵਾਬ ਦੇਣ ਵਾਲੇ ਪਾਸੇ ਧਿਆਨ ਘੱਟ ਤੇ ਹਰਮੀਤ ਸਿੰਘ ਪਠਾਨ ਮਾਜਰਾ ਚ ਰੰਗ ਚ ਭੰਗ ਐਸੀ ਪਾਈ ਹੈ ਵਿਆਹ 'ਚ ਵੀਹ ਦਾ ਰੌਲਾ ਐਸਾ ਪਾਇਆ ਕਿ ਸਾਡੇ ਉੱਤੇ ਧਿਆਨ ਫੋਕਸ ਹੋ ਗਿਆ ਤੇ ਜਿਹੜੇ ਅੰਦਰ ਮਸਲਿਆਂ ਦੇ ਉੱਤੇ ਗੱਲ ਹੋਣੀ ਚਾਹੀਦੀ ਸੀ ਉਹ ਅੱਖੋਂ ਓਹਲੇ ਹੋ ਗਈਆਂ ਤੇ ਪੰਜਾਬੀਆਂ ਨਾਲ ਵੱਡਾ ਧੋਖਾ ਹੋਇਆ। ਬਹੁਤ ਸਾਰੇ ਲੋਕਾਂ ਦੀ ਆਵਾਜ਼ ਇਸ ਦੇ ਹੱਕ ਵਿੱਚ ਉੱਠੀ ਹੈ, ਚਾਹੇ ਉਹ ਸੋਸ਼ਲ ਐਕਟਿਵਿਸਟ ਨੇ, ਚਾਹੇ ਉਹ ਆਰਟੀਆਈ ਐਕਟਿਵਿਸਟ ਨੇ, ਸਾਡਾ ਪੱਤਰਕਾਰ ਭਾਈਚਾਰਾ, ਬਹੁਤ ਪੱਤਰਕਾਰਾਂ ਨੇ ਸਾਡੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਅਸੀਂ ਉਹਨਾਂ ਦਾ ਰਿਣੀ ਹੈ, ਉਹਨਾਂ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਹੱਕ ਵਿੱਚ ਆਵਾਜ਼ ਚੁੱਕੀ। ਬਹੁਤ ਸਾਰੇ ਸਿਆਸੀ ਲੀਡਰ ਹੈ, ਜਦੋਂ ਉਹ ਸਿਆਸਤ ਵਿੱਚ ਹੁੰਦੇ ਸੀ ਕੀ ਕਰਦੇ ਰਹੇ ਆ ਵੀ ਸਾਰਿਆਂ ਦੇ ਸਾਹਮਣੇ ਹੈ, ਪਰ ਜਦੋਂ ਕਿਸੇ ਨਾਲ ਧੱਕਾ ਹੁੰਦਾ, ਵਧੀਕੀ ਹੁੰਦੀ ਹੈ ਤੇ ਜੇ ਉਹ ਕਿਸੇ ਹੱਕ ਦੇ ਵਿੱਚ ਬੋਲਦੇ ਆ, ਸੱਚ ਦੇ ਨਾਲ ਖੜਦੇ ਆ, ਤੇ ਉਹਨਾਂ ਦਾ ਵੀ ਧੰਨਵਾਦ। ਪਰ ਜਿੱਥੋਂ ਤੱਕ ਰਹੀ ਗੱਲ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਦਿਨੇਸ਼ ਚੱਢਾ ਸਾਹਿਬ ਦਾ, ਇੱਥੋਂ ਪਹਿਲਾਂ ਮੈਨੂੰ ਇੱਕ ਗੱਲ ਸਕਿਪ ਹੋ ਗਈ, ਦਿਨੇਸ਼ ਚੱਢਾ ਸਾਹਿਬ ਦੀ ਇੱਕ ਕਾਲ ਆਉਂਦੀ ਹੈ ਮੈਨੂੰ ਰਾਤ ਨੂੰ, ਇੱਕ ਨਹੀਂ WhatsApp ਕਾਲ ਤੇ ਦੋ ਤਿੰਨ ਕਾਲ ਆਉਂਦੀਆਂ, ਤੇ ਮੈਂ ਉਹਨਾਂ ਨੂੰ ਰਿਪਲਾਈ ਕਰਦਾ ਕਿਉਂਕਿ ਪਰਿਵਾਰਕ ਰੁਝੇਵਿਆਂ ਦੇ ਵਿੱਚ ਅਸੀਂ ਹੁੰਨੇ ਆ ਸਾਰਾ ਦਿਨ ਤੇ ਉਹ ਕੰਮ ਕਰ ਨਹੀਂ ਸਕਦੇ, ਗੱਲਾਂ ਕਰ ਨਹੀਂ ਸਕਦੇ। ਜਦੋਂ ਇਹ ਖਬਰ ਨਸ਼ਰ ਹੁੰਦੀ ਹੈ ਉਹਨਾਂ ਨੂੰ ਪਤਾ ਲੱਗਦਾ ਕਿ ਸਾਡੀ ਇਹ ਖਬਰ ਛਪ ਗਈ ਇੱਕ ਚੈਨਲ ਦੇ ਉੱਤੇ, ਚੱਲ ਗਈ ਹੈ, ਤਾਂ ਮੈਨੂੰ ਫੋਨ ਕਾਲ ਤੇ ਕਹਿੰਦੇ ਆ ਕਿ ਸੰਦੀਪ ਜੀ, ਬੜੇ ਸਲੀਕੇ ਨਾਲ ਉਹਨਾਂ ਨੇ ਗੱਲ ਕੀਤੀ ਦਿਨੇਸ਼ ਚੱਢਾ ਨੇ, ਕਿ ਸੰਦੀਪ ਜੀ ਤੁਹਾਡੀ ਖਬਰ ਆ ਜਿਹੜੀ ਚੱਲੀ ਹੈ ਇਹ ਤੁਸੀਂ ਡਿਲੀਟ ਕਰ ਸਕਦੇ ਹੋ। ਉਹਨਾਂ ਨੇ ਹੋਰ ਵੀ ਇੱਕ ਗੱਲ ਕਹੀ, ਉਹ ਕਹਿੰਦੇ ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਅਦਾਲਤ ਵਿੱਚ ਜਾਵਾਂ। ਮੈਂ ਉਹਨਾਂ ਨੂੰ ਇਹ ਕਿਹਾ, ਰਾਤ ਵੀ ਕਿਹਾ, ਮੈਂ ਆਖਿਆ ਤੁਹਾਡੀ ਜੀ ਪੂਰਨ ਆਜ਼ਾਦੀ ਹੈ, ਤੁਸੀਂ ਜੇ ਅਦਾਲਤ ਵਿੱਚ ਜਾਓਗੇ ਸਾਡੇ ਖਿਲਾਫ ਕੋਈ ਵੀ ਕਾਰਵਾਈ ਕਰੋ, ਤੁਸੀਂ ਆਜ਼ਾਦ ਹੋ, ਫਿਰ ਸਾਡੇ ਕੋਲ ਜਿਹੜਾ ਰਸਤਾ ਅਸੀਂ ਅਪਣਾ ਲਾਂਗੇ। ਇਹ ਤਾਂ ਇੱਕ ਗੱਲ ਹੋਈ। ਇੱਕ ਦਿਨੇਸ਼ ਚੱਢਾ ਨੇ ਜਿਹੜੇ ਆਪਸ ਵਿੱਚ ਜਿਹੜੇ ਉਲਝੇ ਸੀ ਪਠਾਨ ਮਾਜਰਾ, ਇੱਕ ਉਹ ਗੱਲ ਕਰ ਰਹੇ ਆ, ਉਹ ਸਾਨੂੰ ਤਾਂ ਇਹ ਕਹਿੰਦੇ ਆ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਕਿ ਅਸੀਂ ਇਹ ਖਬਰ ਗਲਤ ਹੈ ਤੇ ਤੁਸੀਂ ਅਸੀਂ ਮੈਂ ਚਾਹਾਂ ਤਾਂ ਅਦਾਲਤੀ ਕਾਰਵਾਈ ਕਰ ਸਕਦਾ, ਪਰ ਉਹਨਾਂ ਨੇ ਕੀਤੀ ਹੈ ਜਾਂ ਕਰਨੀ ਹੈ ਉਹ ਜਾਣਦੇ ਆ, ਉਹਨਾਂ ਦਾ ਅਖਤਿਆਰ ਹੈ, ਉਹਨਾਂ ਨੇ ਕਰਨਾ ਜੋ ਕੁਝ ਕਰ ਸਕਦੇ ਆ, ਆਜ਼ਾਦ ਨੇ। ਆਪਾਂ ਕਿਹਾ ਵੀ ਅੱਜ ਵੀ ਉਹ ਜਦੋਂ ਤੁਹਾਡੇ ਕੋਲ ਆਏ ਸੀ ਉਲਝਣ ਦੇ ਲਈ, ਮੈਂ ਪ੍ਰੈਸ ਗੈਲਰੀ ਕਮੇਟੀ ਦੇ ਵਿੱਚ ਉੱਤੇ ਜਾ ਬੈਠਾ ਸੀ, ਰਿਪੋਰਟਿੰਗ ਦੇਖ ਰਿਹਾ ਸੀ, ਅੰਦਰ ਕਰ ਰਿਹਾ ਸੀ ਕਿ ਕੀ ਕੁਝ ਚੱਲ ਰਿਹਾ, ਕਿਉਂਕਿ ਜੋ ਅੰਦਰ ਦੇਖਾਂਗੇ ਉਹੀ ਜਨਤਾ ਨੂੰ ਦੱਸਾਂਗੇ ਨਾ, ਕਿਉਂਕਿ ਅੱਜ ਕੱਲ੍ਹ ਵਿਧਾਨ ਸਭਾ ਦੀ ਕਾਰਵਾਈ ਦੇ ਕੈਮਰੇ ਵੀ ਸਾਰੇ ਪਾਸੇ ਤਾਂ ਘੁੰਮਦੇ ਨਹੀਂ, ਅੱਧੀਆਂ ਚੀਜ਼ਾਂ ਰਹਿ ਜਾਂਦੀਆਂ। ਜਿਹੜੀ ਇਹ ਵੀ ਕੱਲ੍ਹ ਚੀਜ਼ ਰਹਿ ਚੱਲੀ ਸੀ ਤੇ ਉਹ ਅਸੀਂ ਦਿਖਾਉਣ ਦੀ ਜੁਰਤ ਕੀਤੀ ਹੈ, ਤੇ ਉਹ ਜੁਰਤ ਕੀਤੀ ਹੈ ਤੇ ਔਖੇ ਹੋ ਗਏ। ਹੁਣ ਇੱਕ ਪਾਸੇ ਦਿਨੇਸ਼ ਚੱਢਾ ਜਦੋਂ ਤੁਹਾਡੇ ਕੋਲ ਆਉਂਦੇ ਆ, ਨਾ ਤਾਂ ਉਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਬੜਾ ਮਾੜਾ ਹੋਇਆ ਜੀ।
ਮੈਂ ਮੈਂ ਉਹੀ ਗੱਲ ਕਰਨ ਲੱਗਾ ਸੀਗਾ, ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਮੈਨੂੰ ਇਹ ਕਿਹਾ ਵੀ ਤੇਰੇ ਜੁੱਤੀਆਂ ਫੇਰਾਂਗੇ, ਉਹ ਨਾਲ ਹੀ ਖੜੇ ਸੀਗੇ ਦਿਨੇਸ਼ ਚੱਢਾ। ਦਿਨੇਸ਼ ਚੱਢਾ ਸਾਹਿਬ ਨਾਲ ਇੱਕ ਸ਼ਿਕਾਇਤ ਤਾਂ ਜ਼ਰੂਰ ਹੈਗੀ ਹੈ, ਇੱਕ ਗਿਲਾ ਤਾਂ ਜ਼ਰੂਰ ਹੈਗਾ, ਘੱਟੋ ਘੱਟ ਉਹਨਾਂ ਨੂੰ ਰੋਕ ਤਾਂ ਲੈਂਦੇ ਵੀ ਇਹ A B C Punjab ਵਾਲੇ ਪੱਤਰਕਾਰਾਂ ਨੂੰ ਕਹਿ ਕੀ ਰਹੇ ਨੇ। ਪੁਰਾਣੇ ਵਾਕਬ ਨੇ, ਪੁਰਾਣੇ ਜਾਣਦੇ ਨੇ, ਉਦੋਂ ਦੇ ਜਾਣਦੇ ਨੇ, ਜਦੋਂ ਦੇ ਅਸੀਂ ਇਹ ਐਡਵੋਕੇਟ ਆਰ ਟੀ I activist ਹੁੰਦੇ ਸੀਗੇ ਉਦੋਂ ਤੋਂ ਇਹਨਾਂ ਦੀ ਅਸੀਂ ਖਬਰਾਂ ਕਰਦੇ ਆ ਰਹੇ ਹਾਂ। ਇਹ ਮਾਈਨਿੰਗ ਦੇ ਖਿਲਾਫ ਬਹੁਤ ਲੜੇ ਹੈਗੇ, ਪਰ ਨਾਲ ਉਹਨਾਂ ਨੇ ਅੱਜ ਸਾਥ ਨਹੀਂ ਦਿੱਤਾ ਆਪਣੇ ਸਾਥੀ ਨੂੰ, ਗਾਲ ਜੁੱਤੀ ਜੋ ਵੀ ਉਹਨਾਂ ਨੇ ਬੋਲਿਆ ਉਹ ਸਭ ਕੁਝ ਬੋਲਣ ਦਿੱਤਾ। ਅਗਲੀ ਗੱਲ ਜਿਹੜੀ ਉਹਦੇ ਬਾਅਦ ਹੁੰਦੀ ਹੈ, ਤੁਸੀਂ ਇੱਕ ਗੱਲ ਮੈਨੂੰ ਦੱਸੋ ਵੀ ਜਿਹੜਾ ਬਦਮਾਸ਼ੀ ਕੀਤੀ, ਗੁੰਡਾਗਰਦੀ ਕੀਤੀ ਇਸ M L A Pathan Majra ਨੇ, ਕੀ ਇਹ ਸੀਐਮ ਤੋਂ ਵੱਡੇ ਨੇ? ਕੀ ਇਹ ਕੁਲਤਾਰ ਸਿੰਘ ਸੰਧਵਾਂ ਤੋਂ ਵੱਡੇ ਨੇ ਕਿ arvind kejriwal ਤੋਂ ਵੱਡੇ ਨੇ?
ਜਿਹੜੀ ਉਹਨਾਂ ਦੀਆਂ ਹਰਕਤਾਂ ਸੀ, ਜੋ ਉਹਨਾਂ ਦੀ ਗੁੰਡਾਗਰਦੀ ਸੀ, ਉੱਥੋਂ ਤਾਂ ਸਾਫ਼ ਦਿਖ ਰਿਹਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੇ ਲਾਗੇ ਆ, ਪਰ ਜਿਹੜੇ ਕਿਸੇ ਵੀ ਵੇਲੇ ਕੁਤਰੇ ਜਾ ਸਕਦੇ ਆ, ਚਾਹੇ ਉਹ ਮੁੱਖ ਮੰਤਰੀ bhagwant mann ਸਾਹਿਬ ਕੁਤਰ ਦੇਣ ਜਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ। ਕਿਉਂਕਿ ਇੱਥੇ ਦੱਸਣਾ ਬਣਦਾ, ਲੋਕਾਂ ਨੂੰ ਜ਼ਰੂਰੀ ਦੱਸਣਾ ਚਾਹੀਦਾ ਕਿ ਜਦੋਂ ਇਹ ਸਾਰਾ ਵਾਕਿਆ ਹੋਇਆ ਤੇ ਅਸੀਂ ਆਪਣੇ ਸਾਥੀ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਚਾਹੇ ਉਸ ਵਿੱਚ Punjab and Chandigarh journalist union ਸੀ, ਉਹਨਾਂ ਦੇ ਨੁਮਾਇੰਦੇ ਸਾਡੇ ਨਾਲ ਸੀ, ਪ੍ਰੈਸ ਗੈਲਰੀ ਕਮੇਟੀ ਹੈ, ਉਹਨਾਂ ਦੇ ਪ੍ਰਧਾਨ ਸਕੱਤਰ, ਉਹਨਾਂ ਦੇ ਨੁਮਾਇੰਦੇ ਸਾਡੇ ਨਾਲ ਸੀ। ਸਪੀਕਰ ਸਾਹਿਬ ਕੋਲ ਅਸੀਂ ਜਾਂਦੇ ਹਾਂ, ਦਸ ਮਿੰਟ ਦੀ ਮੁਲਾਕਾਤ ਹੁੰਦੀ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਕੋਲ ਸ਼ਿਕਾਇਤ ਅਸੀਂ ਦੇ ਦਿੱਤੀ ਹੈ। ਹੁਣ ਉਹਨਾਂ ਨੇ ਜਿਹੜਾ ਸਾਨੂੰ ਭਰੋਸਾ ਦਿਵਾਇਆ, ਉਹਨਾਂ ਨੇ ਕਿਹਾ ਕਿ ਬੜੀ ਮਾੜੀ ਹਰਕਤ ਹੈ, ਇਹ ਨਹੀਂ ਹੋਣਾ ਚਾਹੀਦਾ, ਜੇਕਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਕੀਤਾ ਤੇ ਸਰਾਸਰ ਨਿੰਦਣਯੋਗ ਹੈ। ਉਹਨਾਂ ਨੇ ਨਿੰਦਿਆ ਸਾਡੇ ਸਾਹਮਣੇ, ਪਰ ਨਿੰਦਣ ਦੇ ਨਾਲ ਮਸਲਾ ਹੱਲ ਨਹੀਂ ਹੁੰਦਾ। ਇਦੋਂ ਅਗਲੀ ਕਾਰਵਾਈ ਉਹ ਕਦੋਂ ਕਰਦੇ, ਅਸੀਂ ਉਡੀਕ ਕਰਾਂਗੇ, ਉਹਨਾਂ ਦਾ ਸਤਿਕਾਰ ਕਰਦੇ ਹਾਂ। ਜੇਕਰ ਉਹ ਕਾਰਵਾਈ ਨਹੀਂ ਕਰਦੇ ਤਾਂ ਫਿਰ ਸਾਡੇ ਕੋਲ ਜੋ ਕਾਨੂੰਨੀ ਚਾਰਾਜੋਈ ਹੈ ਉਸ ਕਰਨ ਦੀ ਪੂਰੀ ਵਾਹ ਲਾਵਾਂਗੇ। ਔਰ ਪੱਤਰਕਾਰ ਭਾਈਚਾਰਾ ਜਿਹੜੇ ਹਿਸਾਬ ਦੇ ਨਾਲ ਡਟ ਕੇ ਸਾਡੇ ਨਾਲ ਖੜਾ, ਸਾਨੂੰ ਇਸ ਗੱਲ ਦਾ ਮਾਣ ਮਹਿਸੂਸ ਹੋ ਰਿਹਾ ਕਿ ਜੇਕਰ ਅਸੀਂ ਸੱਚ ਦੇ ਰਾਹ ਤੇ ਚੱਲੇ ਹਾਂ, ਜੇ ਅਸੀਂ ਖਬਰਾਂ ਜੋ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਚਾਹੇ ਹੋਰ ਵੀ ਬਹੁਤ ਸਾਰੇ ਸਾਡੇ ਨਾਲ ਦੇ ਸਹਿਯੋਗੀ ਨੇ ਜਿਹੜੇ ਜੁਰਤ ਕਰਦੇ ਆ ਦਿਖਾਉਣ ਦੀ, ਜੇ ਅਸੀਂ ਚੱਲੇ ਹਾਂ ਇਸ ਰਸਤੇ ਦੇ ਉੱਤੇ ਤੇ ਜਿੱਥੇ ਤੱਕ ਸਾਨੂੰ ਇਹ ਲੜਾਈ ਲੜਨੀ ਪਈ ਅਸੀਂ ਲੜਾਂਗੇ। ਅਸੀਂ ਸਮਝੌਤਿਆਂ 'ਚ ਨਹੀਂ ਪੈਣਾ, ਔਰ ਸਮਝੌਤਾ ਕਰੀਏ ਵੀ ਕਿਉਂ? ਇਸ ਕਰਕੇ ਅਸੀਂ ਸਮਝੌਤਾ ਨਹੀਂ ਕਰਨਾ, ਅੱਜ ਸਾਰਿਆਂ ਦੇ ਸਾਹਮਣੇ ਕਹਿ ਰਹੇ ਹਾਂ, ਕਿਉਂਕਿ ਇਹ ਹੋਈ ਹੈ ਜ਼ਿਆਦਤੀ। ਕਾਨੂੰਨਨ ਹਿਸਾਬ ਦੇ ਨਾਲ ਜੋ ਕਾਰਵਾਈ ਉਹਨਾਂ ਤੇ ਬਣਦੀ ਹੈ ਉਹ ਕਰਨੀ ਚਾਹੀਦੀ ਹੈ। ਕਿਸੇ ਦੇ ਜੁੱਤੀਆਂ ਫੇਰਨ ਦੀ ਗੱਲ ਕਰਨੀ, ਮੇਰੇ ਗੁੱਟ ਤੋਂ ਫੜ ਕੇ ਜਦੋਂ ਬਾਹਰ ਲੈ ਕੇ ਜਾ ਰਹੇ ਸੀ, ਹਾਲੇ ਉਹ ਵੀਡੀਓ ਨਹੀਂ ਬਾਹਰ ਆਈ।
ਮੈਂ
ਜੇਕਰ ਉਹ ਵੀਡੀਓ ਆ ਜਾਂਦੀ ਹੈ ਤੇ ਉਹਦੇ ਤੋਂ ਬੜਾ ਕੁਝ ਕਲੀਅਰ ਹੋਣਾ।
ਮੈਂ ਇਸ ਗੱਲ ਤੇ ਵੀ ਅੱਗੇ ਆਵਾਂਗਾ, ਪਰ ਜਦੋਂ ਅਸੀਂ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਅਸੀਂ ਦਿੰਦੇ ਹਾਂ, ਮੰਗ ਪੱਤਰ ਦਿੰਦੇ ਹਾਂ, ਸ਼ਿਕਾਇਤ ਦਿੰਦੇ ਹਾਂ, ਉਹ ਨਿਖੇਧੀ ਕਰਦੇ ਨੇ। ਸਾਨੂੰ aam aadmi party ਦੇ ਹੋਰ ਵੀ ਐਮ ਐਲ ਏ ਮਿਲਦੇ ਨੇ ਸਦਨ ਦੇ ਵਿੱਚ, ਉਹਨਾਂ ਨੇ ਵੀ ਨਿਖੇਧੀ ਕੀਤੀ ਹੈ ਵੀ ਸਾਨੂੰ ਤਾਂ ਇੰਨਾ ਟਾਈਮ ਹੋ ਗਿਆ, ਅਸੀਂ ਜੁੱਤੀਆਂ ਘਸਾਤੀਆਂ, ਇਹ ਨਵੇਂ ਆਏ ਨੇ, ਆਂਦੇ ਹੀ ਇਹ ਚੰਨ ਚੜ੍ਹਨ ਲੱਗ ਗਏ ਹੈਗੇ ਨੇ।
ਬਿਲਕੁਲ ਇਹ ਗੱਲ ਸਹੀ ਹੈ, ਬਹੁਤ ਸਾਰੇ aam aadmi party ਦੇ ਵੀ ਵਿਧਾਇਕ ਨੇ ਜਿਨ੍ਹਾਂ 'ਚ ਸਲੀਕਾ ਹੈ, ਤਰੀਕਾ ਹੈ, ਜਿਨ੍ਹਾਂ ਨੇ ਇਸ ਘਟਨਾ ਨੂੰ ਦੇਖਣ ਤੋਂ ਬਾਅਦ, ਵੀਡੀਓ ਕਲਿੱਪ ਨੂੰ ਦੇਖਣ ਤੋਂ ਬਾਅਦ ਸਾਡੇ ਨਾਲ ਆ ਕੇ ਮਿਲੇ, ਸਾਡੇ ਨਾਲ ਹਮਦਰਦੀ ਪ੍ਰਗਟ ਕੀਤੀ, ਪਰ ਉਹਨਾਂ ਦੀਆਂ ਵੀ ਸੌ ਮਜਬੂਰੀਆਂ ਹੋਣਗੀਆਂ। ਉਹ ਬੋਲਦੇ ਆ ਨਹੀਂ ਬੋਲਦੇ ਵੱਖਰੀ ਗੱਲ ਹੈ, ਉਹ ਕਿੰਨੀ ਕੁ ਸੱਚ ਦੇ ਨਾਲ ਖੜਦੇ ਆ, ਕਿੰਨੇ ਕੁ ਝੂਠਿਆਂ ਨਾਲ ਖੜਦੇ, ਉਹਨਾਂ ਨੇ ਤੈਅ ਕਰਨਾ। ਪਰ ਜਿੰਨਾ ਕੁ ਵੀ ਉਹਨਾਂ ਨੇ ਕਿਹਾ ਕਿ ਨਿਖੇਧੀ ਕੀਤੀ ਹੈ। ਹੁਣ ਇੱਥੇ ਗੱਲ ਇਹ ਵੀ ਕਰਨੀ ਬਣਦੀ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਥਾਂ ਥਾਂ ਟੱਕਰਾਂ ਖਾਧੀਆਂ, ਕਦੇ ਕਿਹੜੀ ਪਾਰਟੀ 'ਚ, ਕਦੇ ਕਿਹੜੀ ਪਾਰਟੀ 'ਚ, ਐਂਡ 'ਚ ਆ ਕੇ ਜਿੱਥੇ ਦਾਅ ਲੱਗਦਾ, ਸ਼ਾਇਦ ਇਹਨਾਂ ਨੂੰ ਜਿਹੜਾ ਦਾਅ ਲੱਗਿਆ ਰਾਸ ਨਹੀਂ ਆ ਰਿਹਾ। ਇਸੇ ਕਰਕੇ ਇਸ ਬਦਮਾਸ਼ੀ ਤੇ ਗੁੰਡਾਗਰਦੀ ਤੇ ਉਤਰ ਆਏ ਹੈ ਕਿ ਪੱਤਰਕਾਰਾਂ ਨੂੰ ਧਮਕਾਇਆ ਜਾਵੇ, ਡਰਾਇਆ ਜਾਵੇ ਤੇ ਤਾਂ ਕਿ ਕੱਲ੍ਹ ਨੂੰ ਖਬਰ ਨਾ ਲਾ ਸਕਣ। ਇਹਨਾਂ ਨੇ ਪਟਿਆਲੇ ਦੇ ਵਿੱਚ ਜਾਂ ਆਪਣੇ ਹਲਕੇ ਦੇ ਵਿੱਚ ਕੀ ਕੁਝ ਕੀਤਾ ਪੱਤਰਕਾਰਾਂ ਨਾਲ, ਉੱਥੋਂ ਦੇ ਪੱਤਰਕਾਰ ਜਾਣਦੇ ਆ। ਉੱਥੋਂ ਦੇ ਪੱਤਰਕਾਰਾਂ ਨੇ ਆਪਣੇ ਦੁੱਖ ਦੱਸਿਆ, ਕਈਆਂ ਨੂੰ ਤਾਂ ਮਜਬੂਰੀ ਬਸ ਨੌਕਰੀ ਤੱਕ ਛੱਡਣੀ ਪੈ ਗਈ ਹੈ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉੱਥੇ ਜਦੋਂ ਲੜ ਰਹੇ ਸੀ, ਸਾਡੇ ਨਾਲ ਗਾਲਾਂ ਕੱਢ ਰਹੇ ਸੀ, ਜਾਨੋਂ ਮਾਰਨ ਤੱਕ ਦੀ ਧਮਕੀ ਤੱਕ ਦੇ ਗਏ, ਜਦੋਂ ਉਹਨਾਂ ਦੇ ਮੂੰਹ ਵਿੱਚ ਗੱਲ ਸੀ ਨਾ ਤਾਂ ਉਹਨਾਂ ਦਾ ਸਾਫ਼ ਝਲਕ ਰਿਹਾ ਸੀ ਕਿ ਉਹਨਾਂ ਦੀਆਂ ਅੱਖਾਂ ਦੱਸਦੀਆਂ ਸੀ ਕਿ ਉਹ ਕਿੰਨੀ ਤੈਸ਼ ਦੇ ਵਿੱਚ ਨੇ, ਉਹ ਕੀ ਕਰ ਸਕਦੇ ਆ। ਜਦੋਂ ਉਹਨਾਂ ਨੇ ਗੁੱਟ ਫੜਿਆ, ਜਿਵੇਂ ਮੈਂ ਗੱਲ ਦੱਸ ਰਿਹਾ, ਜਦੋਂ ਬਾਹਰ ਲੈ ਕੇ ਖਿੱਚ ਕੇ ਜਾਣ ਲੱਗੇ ਸੀ ਤਾਂ ਉਦੋਂ ਉਹਨਾਂ ਦਾ ਜਦੋਂ ਗੁੱਟ ਐ ਛਡਾ ਰਹੇ ਆ, ਜੇਕਰ ਇਹ ਵੀਡੀਓ ਕਲਿੱਪ ਬਾਹਰ ਆ ਜਾਵੇ, ਪੂਰੇ ਦੀ ਪੂਰੀ ਵੀਡੀਓ ਆ ਜਾਵੇ।
ਹਾਲਾਂਕਿ ਇਹ ਵੀਡੀਓ ਆ ਚੁੱਕੀ ਹੈ ਆਪਣੇ, ਜਦੋਂ ਸਾਨੂੰ ਕਦੀ ਲੋੜ ਪਏਗੀ ਅਸੀਂ ਹੋ ਸਕਦਾ ਉਹਨੂੰ ਨਸ਼ਰ ਵੀ ਕਰੀਏ ਜਾਂ ਅੱਗੇ ਕਾਨੂੰਨੀ ਕਾਰਵਾਈ ਕਰਨੀ ਪਵੇ ਅਸੀਂ ਉਹ ਕਰਾਂਗੇ। ਇਹ ਵੀਡੀਓ ਕੋਈ ਇਹ ਨਹੀਂ ਹੈ ਕਿ ਅਸੀਂ ਹੁਣ ਉਹਨੂੰ ਜਨਤਕ ਕਰਨਾ ਜਾਂ ਨਹੀਂ ਕਰਨਾ ਹੈਗਾ, ਪਰ ਜਿਹੜੀ ਉਹਨਾਂ ਨੇ ਤੁਹਾਡਾ ਗੁੱਟ ਫੜਿਆ ਉਹ ਹੋਇਆ ਕੀ ਸੀ, ਉਹਨਾਂ ਦੇ ਸ਼ਬਦ ਕੀ ਸੀ, ਤੁਹਾਡੇ ਸ਼ਬਦ ਕੀ ਸੀ?
ਮੈਂ ਉਹਨਾਂ ਨੂੰ ਸਿਰਫ ਪੁੱਛਣ ਹੀ ਜਾ ਰਿਹਾ ਸੀ ਜਦੋਂ ਤੁਹਾਡੀ ਕਾਲ ਆਉਂਦੀ ਹੈ ਕਿ ਮੈਂ ਉਹਨਾਂ ਨੂੰ ਪੁੱਛਣ ਲੱਗਾ ਸੀ ਕਿ ਹਾਂਜੀ ਐਮਐਲਏ ਸਾਹਿਬ, ਇੰਨਾ ਹੀ ਪੁੱਛਣਾ ਹੁੰਦਾ ਕਿ ਅੱਗੋਂ ਕੀ ਕਹਿਣਗੇ। ਹਜੇ ਮੇਰੇ ਸ਼ਬਦ ਮੂੰਹ 'ਚ ਹੈ, ਉਹਨਾਂ ਨੇ ਆਉਂਦੇ ਸਾਰ ਹੀ ਮੈਨੂੰ ਵੇਖ ਕੇ ਤੇ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ। ਇੰਨੀ ਮੰਦਭਾਗੀ ਸ਼ਬਦ ਵਰਤੇ ਆ, ਸ਼ਾਇਦ ਉਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਹੈ ਇਹ ਹੋ ਸਕਦਾ ਉਹਨਾਂ ਨੂੰ ਸ਼ਬਦਾਵਲੀ ਇਹ ਸ਼ੋਭਾ ਦੇ ਸਕਦੀ ਹੈ, ਪਰ ਮੈਂ ਆਪਣੇ ਮੂੰਹੋਂ ਇੱਥੇ ਸ਼ਬਦ ਉਹ ਕਹਿਣਾ ਨਹੀਂ ਚਾਹੁੰਦਾ। ਉਹਨਾਂ ਨੇ ਇੱਥੋਂ ਤੱਕ ਇਹ ਧਮਕੀਆਂ ਇਸ ਕਦਰ ਦਿੱਤੀਆਂ ਕਿ ਮੇਰਾ ਜਾਨੀ ਨੁਕਸਾਨ ਜਾਂ ਤੁਹਾਡਾ ਜਾਨੀ ਨੁਕਸਾਨ ਜਾਂ ਆਪਣੇ ਚੈਨਲ ਦੇ ਕਿਸੇ ਵੀ ਪੱਤਰਕਾਰ ਦੇ ਨਾਲ ਇਹ ਗੱਲ ਹੋ ਸਕਦੀ ਹੈ, ਵਾਪਰ ਸਕਦੀ ਹੈ। ਜੇਕਰ ਕੱਲ੍ਹ ਨੂੰ ਹੁੰਦੀ ਹੈ ਤੇ ਜ਼ਿੰਮੇਵਾਰ ਸਿੱਧੇ ਤੌਰ ਤੇ ਇਹ ਨੇ। ਇਸ ਦੇ ਲਈ ਅਸੀਂ ਆਪਣੀ ਜਿਹੜੀ ਗੱਲ ਹੈ ਉਹ ਕਹਿਣੀ ਸੀ, ਜੋ ਪ੍ਰਸ਼ਾਸਨ ਨੂੰ ਕਹਿਣੀ ਸੀ, ਜੋ ਅੰਦਰ ਵਿਧਾਨ ਸਭਾ ਦੀ ਅਥਾਰਟੀ ਨੂੰ ਕਹਿਣੀ ਸੀ, ਉਹ ਕਹਿ ਦਿੱਤੀ ਹੈ। ਹੁਣ ਉਹਨਾਂ ਨੂੰ ਅਕਲ ਕਿੰਨੀ ਕੁ ਛੇਤੀ ਆਉਂਦੀ ਹੈ ਉਹ ਜਾਣਦੇ ਆ। ਪਰ ਜਦੋਂ ਉਹਨਾਂ ਨੇ ਸ਼ਬਦ ਵਰਤੇ, ਮੇਰੇ ਨਾਲ ਬਦਤਮੀਜ਼ੀ ਕੀਤੀ, ਧੱਕੇਸ਼ਾਹੀ ਕੀਤੀ, ਇਸ ਧੱਕੇਸ਼ਾਹੀ ਦੇ ਖਿਲਾਫ ਅੱਜ ਜਿਹੜੇ ਜਿਹੜੇ ਡਟੇ ਨੇ ਉਹਨਾਂ ਨੂੰ ਸਲੂਟ ਕਰਦੇ ਆ, ਸਲਾਮ ਕਰਦੇ ਆ। ਪਰ ਜਿਹੜੇ ਡਰ ਕੇ ਬੈਠੇ ਆ, ਵਾਰੀ ਉਹਨਾਂ ਦੀ ਵੀ ਆ ਸਕਦੀ ਹੈ, ਉੱਠਣਾ ਚਾਹੀਦਾ। ਅਸੀਂ ਇਹ ਅੱਜ ਗੱਲ ਇਸ ਕਰਕੇ ਨਹੀਂ ਕਰ ਰਹੇ, ਹਾਲਾਂਕਿ ਸਾਰੇ ਦਾ ਸਾਰਾ ਫੋਕਸ ਅੱਜ ਹੋਣਾ ਚਾਹੀਦਾ ਸੀ ਕਿ ਵਿਰੋਧੀ ਕਿਹੜੀ ਗੱਲ ਦਾ ਸਵਾਲ ਕਰਦੇ ਨੇ, ਜਿਹੜਾ ਉਹਨਾਂ ਨੂੰ ਬਾਹਰ ਕਰ ਦਿੱਤਾ ਜਾਂਦਾ ਚੱਕ ਕੇ ਜਾਂ ਫਿਰ ਉਹਨਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਇੱਕ ਗੱਲ ਇਹ ਮਸਲਾ ਸੀ, ਇਹ ਬੜਾ ਜ਼ਰੂਰੀ ਮਸਲਾ ਸੀ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਗਰੰਟੀਆਂ ਦਿੱਤੀਆਂ ਬਜਟ ਦੇ ਵਿੱਚ ਉਹ ਰੱਖਿਆ ਕਿ ਨਹੀਂ ਰੱਖਿਆ, ਉਹਨਾਂ ਸਵਾਲਾਂ ਦੇ ਜਵਾਬ ਦੇਣੇ ਕਦੋਂ ਹੈ? ਅਸੀਂ ਕੱਲ੍ਹ ਵੀ ਚਰਚਾ ਕੀਤੀ ਸੀ ਬਜਟ ਦੇ ਉੱਤੇ ਕਿ ਜਵਾਬ ਦੇਣੇ ਬਣਦੇ ਆ। ਇੱਕ ਪਾਸੇ ਤੁਸੀਂ ਜਿਹੜੀ ਅੰਦਰ ਦੀ ਕਾਰਵਾਈ ਫੋਕਸ ਦੇ ਵਿੱਚ ਅੱਜ ਹੋਣੀ ਚਾਹੀਦੀ ਸੀ, ਜਿਹੜਾ ਲੱਖਾਂ ਰੁਪਈਏ ਲੱਗ ਜਾਂਦੇ ਆ, ਕਰੋੜਾਂ ਰੁਪਈਆ ਲੱਗ ਜਾਂਦਾ ਇਸ ਸੈਸ਼ਨ ਦੇ ਉੱਤੇ, ਉਸ ਦੇ ਉੱਤੇ ਤਾਂ ਫੋਕਸ ਕੀਤਾ ਨਹੀਂ ਗਿਆ। ਪਰ ਜਿਹੜੀ ਅੱਜ ਸਾਡੇ ਵਾਲੀ ਵੀਡੀਓ ਤੇ ਜਾਂ ਸਾਡੇ ਨਾਲ ਜਿਹੜੀ ਬਦਤਮੀਜ਼ੀ ਗੁੰਡਾਗਰਦੀ ਕੀਤੀ ਗਈ, ਇਸ ਦੇ ਉੱਤੇ ਸਾਰਾ ਫੋਕਸ ਅੱਜ ਘੁਮਾ ਦਿੱਤਾ ਗਿਆ ਤੇ ਇਸ ਦੇ ਨਾਲ ਬੜੀ ਸ਼ਰਮਸਾਰ ਕਰਨ ਵਾਲੀ ਗੱਲ ਹੈ। ਵਿਧਾਨ ਸਭਾ ਇੱਕ ਪਵਿੱਤਰ ਸਦਨ ਜਿਹੜਾ ਚੱਲ ਰਿਹਾ ਹੋਵੇ, ਉੱਥੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਹਰਮੀਤ ਸਿੰਘ ਪਠਾਨ ਮਾਜਰਾ ਦਾ ਪਰਿਵਾਰ ਵੀ ਸ਼ਾਇਦ ਅੱਜ ਮੱਥੇ ਤੇ ਹੱਥ ਮਾਰ ਕੇ ਕੁਰਲਾ ਰਿਹਾ ਹੋਣਾ ਕਿ ਸਾਡੇ ਇਸ ਜਵਾਕ ਨੇ ਜਾਂ ਸਾਡੇ ਇਸ ਨਿਆਣੇ ਨੇ ਜਾਂ ਸਾਡੇ ਇਸ ਆਮ ਘਰ ਦੇ ਮੁੰਡੇ ਨੇ ਜਾਂ ਆਮ ਘਰ ਦੇ ਪੁੱਤ ਨੇ ਕੀ ਚੰਨ ਚਾੜਿਆ ਕਿ ਅੱਜ ਸਾਰਿਆਂ ਪਾਸੇ ਥੂ ਥੂ ਹੋ ਰਹੀ ਹੈ।
ਜਦੋਂ ਅਸੀਂ ਗੱਲ ਕਰ ਰਹੇ ਹਾਂ ਇਹ ਵਿਸ਼ੇ ਦੇ ਉੱਤੇ, ਇਹ ਸਾਰਾ ਜਿਹੜਾ ਵਿਸ਼ਾ ਜਾਂ ਵਾਕਿਆ ਜੋ ਵੀ ਹੋਇਆ, ਇਹ ਮੁੱਖ ਮੰਤਰੀ ਭਗਵੰਤ ਸਾਹਿਬ ਮਾਨ ਸਾਹਿਬ ਨੇ ਵੇਖਿਆ ਹੋਣਾ। ਮੁੱਖ ਮੰਤਰੀ ਇਕੱਲੇ ਉਹ ਪਠਾਨ ਮਾਜਰੇ ਦੇ ਨਹੀਂ ਹੈਗੇ, ਸਾਡੇ ਵੀ ਹੈਗੇ ਨੇ। ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਿਧਾਨ ਸਭਾ ਦੇ ਬਾਹਰ ਤੇ ਉਹਨਾਂ ਦਾ ਕਾਰਜ ਖੇਤਰ ਹੈਗਾ ਕਿ ਉਹਨਾਂ ਨੂੰ ਨਹੀਂ ਝਾੜ ਚੰਮ ਕਰਨੀ ਚਾਹੀਦੀ ਹੈ, ਉਹਨਾਂ ਦੀ ਕਲਾਸ ਜਾਂ ਉਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈਗੀ ਹੈ?
ਜਿਹੜੇ ਸਾਡੇ ਜਾਣਕਾਰ ਦੱਸਦੇ ਆ, ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਕੱਲ ਜਦੋਂ ਇਹ ਉਲਝੇ ਸੀ ਉਦੋਂ ਬਾਅਦ ਕਲਾਸ ਜੰਮ ਕੇ ਲੱਗੀ ਹੈ। ਪਠਾਨ ਮਾਜਰਾ ਸਾਹਿਬ ਅੱਜ ਹੁੱਬ ਕੇ ਕਹਿ ਰਿਹਾ ਕਿ ਮੁੱਖ ਮੰਤਰੀ ਸਾਹਿਬ ਨੇ ਤੇ ਇਹੋ ਜਿਹਾ ਸਾਨੂੰ ਕੁਝ ਕਿਹਾ ਹੀ ਨਹੀਂ। ਬੜੀ ਬੇਸ਼ਰਮੀ ਦੇ ਨਾਲ ਉਹ ਆਪਣਾ ਪੱਖ ਰੱਖ ਰਿਹਾ ਮੀਡੀਆ ਚੈਨਲਾਂ 'ਚ ਕਿ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਨਹੀਂ ਕੁਝ ਕਿਹਾ, ਇਹ ਆਪਣੇ ਕੋਲੋਂ ਹੀ ਪੱਤਰਕਾਰ ਆਪਦਾ ਟੀਆਰਪੀ ਲੈਣ ਦੀ ਖਾਤਰ ਬੋਲ ਰਹੇ ਆ। ਜੇ ਅਸੀਂ ਟੀਆਰਪੀ ਲੈਣੀ ਹੋਵੇ ਤੇ aam aadmi party ਦੀ ਸਰਕਾਰ ਤੇ ਬਣੀ ਹਾਲੇ ਦੋ ਹਜ਼ਾਰ ਬਾਈ 'ਚ ਹੈ, ਅਸੀਂ ਉਦੋਂ ਪਹਿਲਾਂ ਵੀ ਲੈ ਸਕਦੇ ਸੀ। ਅਸੀਂ ਕਿਹੜਾ ਪੱਤਰਕਾਰ ਦੇ ਤੌਰ ਦੇ ਉੱਤੇ ਅੱਜ ਹੀ ਉੱਠੇ ਹਾਂ ਜਾਂ ਤੁਹਾਡੀ ਸਰਕਾਰ ਬਣਨ ਦੇ ਉੱਤੇ ਹੀ ਬੋਲ ਰਹੇ ਹਾਂ? ਸਾਡਾ ਤਾਂ ਸ਼ੁਰੂ ਤੋਂ ਲੈ ਕੇ ਕੰਮ ਹੀ ਇਹ ਹੈ, ਪੱਤਰਕਾਰਾਂ ਦਾ ਤਾਂ ਕੰਮ ਹੀ ਹੁੰਦਾ ਸਵਾਲ ਕਰਨਾ। ਪਰ ਅਸੀਂ ਆਪਣੇ ਮੂੰਹੋਂ ਮੀਆਂ ਮਿੱਠੂ ਨਹੀਂ ਬਣਦੇ ਕਿ ਅਸੀਂ ਕਿੰਨੇ ਕੁ ਸੱਚੇ ਸੁੱਚੇ ਇਮਾਨਦਾਰ। ਅਸੀਂ ਇਹਨਾਂ ਵਾਂਗੂ ਦਾਅਵਾ ਨਹੀਂ ਕਰਦੇ ਕਿ ਅਸੀਂ ਕੱਟੜ ਇਮਾਨਦਾਰ ਆ, ਸੱਚੇ ਪੱਤਰਕਾਰ ਆ। ਉਹ ਲੋਕਾਂ ਨੇ ਤੈਅ ਕਰਨਾ। ਅਸੀਂ ਆਪਣਾ ਕੰਮ ਕਰੀਏ, ਜੋ ਐਮਐਲਏ ਦੇ ਹਿੱਸੇ ਕੰਮ ਆਇਆ ਉਹ ਆਪਣਾ ਕੰਮ ਕਰਨ, ਜੋ ਪੱਤਰਕਾਰਾਂ ਦੇ ਹਿੱਸੇ ਕੰਮ ਆਇਆ ਉਹ ਆਪ ਕਰਨ। ਪਰ ਜੇਕਰ ਜਿੱਥੋਂ ਤੱਕ ਰਹੀ ਗੱਲ ਕਿ ਇਹ ਬਦਮਾਸ਼ੀ ਕਰਕੇ, ਗੁੰਡਾਗਰਦੀ ਕਰਕੇ ਸੱਚ ਦੀ ਆਵਾਜ਼ ਦਬਾ ਲੈਣਗੇ, ਭੁੱਲ ਜਾਣ, ਨੁਕਸਾਨ ਸਾਡਾ ਕਰ ਸਕਦੇ ਆ। ਜੇਕਰ ਨੁਕਸਾਨ ਹੋਵੇਗਾ ਤੇ ਇਸ ਦੇ ਜ਼ਿੰਮੇਵਾਰ ਖੁਦ ਹੀ ਹੋਣਗੇ, ਕਿਉਂਕਿ ਜਿਹੜੇ ਚੰਨ ਚਾੜ੍ਹ ਰਹੇ ਆ। ਔਰ ਹੁਬ ਹੁਬ ਕੇ ਇਹ ਕਹਿਣਾ ਟੀਵੀ ਚੈਨਲਾਂ ਦੇ ਉੱਤੇ ਕਿ ਮੁੱਖ ਮੰਤਰੀ ਸਾਹਿਬ ਨੇ ਤਾਂ ਸਾਨੂੰ ਕੁਝ ਨਹੀਂ ਕਿਹਾ, ਇਹ ਕਿੰਨੀ ਬੇਸ਼ਰਮੀ ਦੀ ਗੱਲ ਹੈ। ਇੱਕ ਪਾਸੇ ਮੁੱਖ ਮੰਤਰੀ ਕਹਿ ਰਿਹਾ ਕਿ ਤੁਸੀਂ ਅੰਦਰ ਬੈਠ ਕੇ ਗੱਲਾਂ ਕਰਨ ਵਾਲੀਆਂ ਤੁਸੀਂ ਸਾਰਿਆਂ ਦੇ ਸਾਹਮਣੇ ਕਿਉਂ ਕਰਦੇ ਹੋ? ਔਰ ਜਦੋਂ ਸਾਰਿਆਂ ਦੇ ਸਾਹਮਣੇ ਹੋਈਆਂ ਤੇ ਆ ਕੀ ਕੁਝ ਹੋ ਗਿਆ ਅੱਜ? ਜਿਹੜਾ ਫੋਕਸ ਹੋਰ ਪਾਸੇ ਜਾਣਾ ਚਾਹੀਦਾ ਸੀ, ਅੱਜ ਕਿਹੜੀ ਗੱਲ ਤੇ ਚਰਚਾ ਹੋ ਰਹੀ ਹੈ? ਪਰ ਉਹ ਕਹਿ ਰਹੇ ਕਿ ਮੁੱਖ ਮੰਤਰੀ ਨੇ ਸਾਨੂੰ ਕੁਝ ਕਿਹਾ ਹੀ ਨਹੀਂ।
ਤੁਸੀਂ ਇਹ ਵੇਖੋ ਕਿ ਜਦੋਂ ਮੁੱਖ ਮੰਤਰੀ ਸਾਹਿਬ ਹਰ ਵਾਰ ਇਹਨਾਂ ਨੂੰ ਕਲਾਸਾਂ ਦਿੰਦੇ ਨੇ, ਇਹਨਾਂ ਨੂੰ ਸਮਝਾਉਂਦੇ ਨੇ ਵੀ ਤੁਸੀਂ ਸਲੀਕੇ ਨਾਲ ਚੱਲੋ, ਤੁਸੀਂ ਆਪਣਾ ਕੰਮ ਕਰੋ, ਤੁਸੀਂ ਫਾਲਤੂ ਦੀ ਉਲਝਣ 'ਚ ਨਾ ਪਵੋ, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ, ਕੋਈ ਦਿੱਕਤ ਨਹੀਂ, ਸਾਨੂੰ ਦੱਸੋ। ਪਰ ਜਿਹੜੇ ਆ ਐਮ ਐਲ ਏ ਚੰਨ ਚਾੜ੍ਹ ਦਿੰਦੇ ਹੈਗੇ ਨੇ, ਕਦੀ ਕਿਹਨੂੰ ਚਪੇੜਾਂ ਮਾਰ ਦਿੰਦੇ ਹੈਗੇ ਨੇ, ਕਦੀ ਕਿਸੇ ਨੂੰ ਧਮਕੀ ਦੇ ਦਿੰਦੇ ਨੇ। ਅੱਜ ਜੋ ਸਾਡੇ ਨਾਲ ਹੋਇਆ, ਪਰ ਇਹਨਾਂ ਨੂੰ ਅਜੇ ਤੱਕ ਸਮਝ ਨਹੀਂ ਆ ਜਾਣੀ ਚਾਹੀਦੀ ਹੈਗੀ ਕਿ ਦੋ ਸਾਲ ਸਾਨੂੰ ਹੋ ਗਏ ਨੇ ਵਿਧਾਨ ਸਭਾ ਦੇ ਵਿੱਚ, ਉੱਨੀ ਸੌ ਬਵੰਜਾ ਤੋਂ ਲੈ ਕੇ ਅੱਜ ਤੱਕ ਇਹ ਇਤਿਹਾਸ ਦੇ ਵਿੱਚ ਨਹੀਂ ਹੋਇਆ ਕਿਸੇ ਪੱਤਰਕਾਰ ਨੂੰ ਵਿਧਾਨ ਸਭਾ ਦੇ ਵਿੱਚ ਧਮਕੀ ਦਿੱਤੀ ਹੋਏ ਜੁੱਤੀਆਂ ਫੇਰਨ ਦੀ। ਜਿਹੜੀ ਜੁੱਤੀਆਂ ਫੇਰਨ ਦੀ ਧਮਕੀ ਹੈ, ਇਹ ਵੀ ਸ਼ਾਇਦ ਵਿਧਾਨ ਸਭਾ ਦਾ ਰਿਕਾਰਡ ਬਣ ਗਿਆ ਹੋਵੇਗਾ ਅੱਜ।
ਜੁੱਤੀਆਂ ਤੱਕ ਗੱਲ ਸੀਮਤ ਨਹੀਂ ਨਾ ਰਹੀ। ਹਾਲੇ ਤਾਂ ਉਹਨਾਂ ਨੇ ਧਮਕੀ ਜੁੱਤੀਆਂ ਤੱਕ ਜਦੋਂ ਤੁਹਾਡੇ ਤੱਕ ਗੱਲ ਸੀ ਉਦੋਂ ਦਿੱਤੀ, ਜਦੋਂ ਮੈਂ ਆ ਗਿਆ, ਮੈਂ ਪੁੱਛਣ ਲੱਗਿਆ, ਉਦੋਂ ਤਾਂ ਜਾਨੋਂ ਮਾਰਨ ਤੱਕ ਦੀ ਗੱਲ ਪਹੁੰਚ ਗਈ ਨਾ। ਇਹ ਤਾਂ ਬਹੁਤ ਸ਼ਰਮਨਾਕ ਗੱਲ ਹੈ ਕਿ ਉੱਨੀ ਸੌ ਬਵੰਜਾ ਤੋਂ ਲੈ ਕੇ ਅੱਜ ਤੱਕ ਹਜ਼ਾਰਾਂ ਐਮਐਲਏ ਵਿਧਾਇਕ ਆਏ ਹੋਣਗੇ, ਚਲੇ ਗਏ ਹੋਣਗੇ, ਕਈ ਇੱਥੋਂ ਪਤਾ ਨਹੀਂ ਦੁਨੀਆ ਤੋਂ ਹੀ ਚਲੇ ਗਏ ਤੇ ਕਈ ਸੱਤਾ ਤੋਂ ਬਾਹਰ ਚਲੇ ਗਏ। ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਜਿਹੜੇ aam aadmi party ਦੇ ਵਿਧਾਇਕ ਚੌਧਰੀ ਚੰਨਣ ਸਿੰਘ ਬਣੇ ਫਿਰਦੇ ਆ, ਆਪਣੇ ਆਪ 'ਚ ਖੱਬੀ ਖਾਨ ਸਮਝਦੇ ਆ, ਉਹਨਾਂ ਨੂੰ ਸੱਤਾ ਦਾ ਇੰਨਾ ਨਸ਼ਾ ਨਹੀਂ ਹੋਣਾ ਚਾਹੀਦਾ। ਜੇਕਰ ਇਹ ਨਸ਼ਾ ਫਤੂਰ ਘਰ ਕਰ ਗਿਆ ਸਿਰ ਤੇ, ਤਾਂ ਇਹ ਨਸ਼ਾ ਜਨਤਾ ਲਾਹੁਣਾ ਵੀ ਜਾਣਦੀ ਹੈ ਤੇ ਜਨਤਾ ਸਾਰਾ ਕੁਝ ਜਾਣਦੀ ਹੈ ਕਿ ਉਹਨਾਂ ਦਾ ਕੀ ਹੈ। ਔਰ ਕੁਝ ਫਰਜ਼ ਸਾਡੇ ਬਣਦੇ ਆ ਕਿ ਅਸੀਂ ਦਿਖਾਈਏ ਸੱਚ ਕੀ ਹੈ। ਜੇ ਸੱਚ ਦਿਖਾਉਣ ਦੇ ਖਮਿਆਜੇ ਇਸ ਤਰ੍ਹਾਂ ਭੁਗਤਣੇ ਪੈਣਗੇ ਤਾਂ ਲੋਕ ਨਾਲ ਖੜੇ ਆ। ਲੋਕਾਂ ਦੇ ਬਹੁਤ ਸਾਰੇ ਸਾਨੂੰ ਹਮਦਰਦੀ ਵੀ ਹੈ, ਸਾਡੇ ਨਾਲ ਉਹਨਾਂ ਨੇ ਹਮਦਰਦੀ ਪ੍ਰਗਟ ਕੀਤੀ ਕੀਤੀ ਇੱਥੋਂ ਤੱਕ ਕਿਹਾ ਕਿ ਜੇਕਰ ਸਾਨੂੰ ਕਾਨੂੰਨ ਦੇ ਤੌਰ ਦੇ ਉੱਤੇ ਜਾਂ ਕਿਸੇ ਤਰ੍ਹਾਂ ਦੀ ਵੀ ਮਦਦ ਦੀ ਲੋੜ ਹੋਏ ਤਾਂ ਲੋਕ ਨਾਲ ਖੜੇ ਨੇ। ਜਿੱਥੋਂ ਤੱਕ ਰਹੀ ਗੱਲ ਖਬਰਾਂ ਦੀ, ਐਵੀਡੈਂਸ ਦੀ, ਸਾਡੇ ਕੋਲ ਸਾਰੇ ਸਬੂਤ ਨੇ, ਸਬੂਤਾਂ ਤੋਂ ਬਿਨਾਂ ਕੋਈ ਖਬਰ ਅਸੀਂ ਚਲਾਉਂਦੇ ਨਹੀਂ। ਔਰ ਜਿਹੜੇ ਸਾਡੇ ਜਾਣਕਾਰ ਹੈ, ਜਿਹੜੇ ਭਰੋਸੇਯੋਗ ਸੂਤਰ ਹੈ, ਉਹਨਾਂ ਨੂੰ ਅਸੀਂ ਰਿਵੀਲ ਨਹੀਂ ਕਰਾਂਗੇ, ਕਿਤੇ ਵੀ ਨਹੀਂ ਕਰਾਂਗੇ, ਕਿਉਂਕਿ ਉਹ ਭਰੋਸਾ ਤੋੜ ਸਕਦੇ ਆ ਮੁੱਖ ਮੰਤਰੀ ਦਾ, ਸਪੀਕਰ ਦਾ ਜਾਂ ਆਪਣੇ ਸੁਪਰੀਮੋ ਕੇਜਰੀਵਾਲ ਦਾ, ਪਰ ਅਸੀਂ ਆਪਣੇ ਭਰੋਸੇਯੋਗ ਸੂਤਰਾਂ ਦਾ ਭਰੋਸਾ ਨਹੀਂ ਤੋੜਾਂਗੇ। ਅਸੀਂ ਉਹਨਾਂ ਦੇ ਨਾਮ ਕਦੇ ਵੀ ਨਸ਼ਰ ਨਹੀਂ ਕਰਾਂਗੇ ਜਿਨ੍ਹਾਂ ਨੇ ਸਾਡੇ ਤੱਕ ਜਾਣਕਾਰੀ ਕੱਲ੍ਹ ਪਹੁੰਚਾਈ ਸੀ ਜਾਂ ਕੁਝ ਜਾਣਕਾਰੀਆਂ ਸਾਡੇ ਕੋਲ ਅੱਜ ਪਹੁੰਚੀਆਂ ਨੇ। ਆਪਦੀ ਮਸ਼ੀਨਰੀ ਕਰਕੇ, ਆਪਣੇ ਕਾਰੋਬਾਰ ਕਰਕੇ, ਆਪਣੀ ਸੱਤਾ ਦੇ ਕਰਕੇ ਵਿਧਾਇਕ ਜੇ ਆਪਸ ਵਿੱਚ ਲੜ ਕੇ ਪੱਤਰਕਾਰਾਂ ਦੇ ਉੱਤੇ ਗੁੱਸਾ ਕੱਢਣਗੇ ਤੇ ਬਰਦਾਸ਼ਤ ਨਾ ਪੰਜਾਬੀਆਂ ਨੇ ਪਹਿਲਾਂ ਕੀਤਾ ਤੇ ਨਾ ਹੁਣ ਕਰਨਗੇ। ਤੇ ਜਿਹੜੀਆਂ ਗੱਲਾਂ ਹੋਈਆਂ ਅਸੀਂ ਐਵੀਡੈਂਸ ਦੇ ਆਧਾਰ ਦੇ ਉੱਤੇ ਕਹੀਆਂ, ਜਾਂ ਕੱਲ੍ਹ ਕਹੀਆਂ ਜਾਂ ਅੱਜ ਕਹਿ ਰਹੇ ਹਾਂ, ਅਸੀਂ ਹਵਾ ਦੇ ਵਿੱਚ ਕੋਈ ਤੀਰ ਨਹੀਂ ਛੱਡਿਆ। ਜਿੱਥੋਂ ਤੱਕ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਸ਼ਾਇਦ ਇਹ ਭੁਲੇਖਾ ਹੋਵੇ ਕਿ ਕੀ ਕੁਝ ਹੋਇਆ, ਬਹੁਤ ਸਾਰੇ ਕੈਮਰੇ ਅੱਜ ਵੀ ਚੱਲ ਰਹੇ ਸੀ, ਉਹਨਾਂ ਕੈਮਰਿਆਂ ਦੀ ਨਜ਼ਰ ਵੀ ਹੈ। ਸਾਡੇ ਕੋਲ ਜਿਹੜੇ ਵੀਡੀਓ ਦੇ ਰੂਪ 'ਚ ਸਬੂਤ ਨੇ ਉਹ ਤਾਂ ਅਸੀਂ ਪੇਸ਼ ਸਮੇਂ ਦੇ ਉੱਤੇ ਆਏ ਤੇ ਕਰ ਹੀ ਦੇਣੇ ਆ। ਤੇ ਜਿੱਥੋਂ ਤੱਕ ਰਹੀ ਗੱਲ ਵਿਧਾਨ ਸਭਾ ਦੀ ਸੀਸੀਟੀਵੀ ਫੁਟੇਜ ਦੀ, ਤੇ ਜੇ ਉਹ ਵੀ ਬਾਹਰ ਸਪੀਕਰ ਸਾਹਿਬ ਹੀ ਕਹਿ ਦੇਣ ਕਿ ਮੈਂ ਜੁਰਤ ਕਰਦਾ ਇਸ ਦੇ ਖਿਲਾਫ ਕਾਰਵਾਈ ਕਰਨ ਦੀ, ਆਹ ਦੇਖੋ ਜੀ ਸਾਡੇ ਵਿਧਾਇਕ ਨੇ ਕੀਤੀ ਮਾੜੀ ਹੈ ਤੇ ਇਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਬਹੁਤ ਸ਼ਰਮਸਾਰ ਕਰਨ ਵਾਲੀ ਗੱਲ ਹੋਵੇਗੀ।
ਹਾਲਾਂਕਿ ਵਿਧਾਨ ਸਭਾ ਦੇ ਵਿੱਚ ਸੁਪਰੀਮ ਸਪੀਕਰ ਸਾਹਿਬ ਹੁੰਦੇ ਨੇ, ਸਪੀਕਰ ਸਾਹਿਬ ਨੇ ਵੀ ਨਿਖੇਧੀ ਕੀਤੀ ਹੈ, ਉਹਨਾਂ ਨੇ ਵੀ ਕੋਈ ਉਹਨਾਂ ਦਾ ਸਮਰਥਨ ਨਹੀਂ ਕੀਤਾ, ਉਹਨਾਂ ਨੇ ਵੀ ਸਾਡੀ ਗੱਲ ਸੁਣੀ ਹੈ ਵੀ ਉਹ ਉਹਨਾਂ ਦੀ ਗਲਤ ਗੱਲ ਹੈ, ਇਹਦੀ ਸਜ਼ਾ ਉਹਨਾਂ ਨੂੰ ਪੱਕਾ ਮਿਲੇਗੀ, ਆਸ਼ਵਾਸਨ ਜ਼ਰੂਰ ਦਿੱਤਾ ਗਿਆ ਹੈ ਉਹਨਾਂ ਵੱਲੋਂ।
ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਕਿਉਂਕਿ ਅੱਜ ਨਹੀਂ ਹੋਈ, ਆਪਾਂ ਨੂੰ ਬਹੁਤ ਸਾਰੇ ਸੀਨੀਅਰ ਪੱਤਰਕਾਰ ਦੱਸਦੇ ਆ ਕਿ ਪਹਿਲਾਂ ਵੀ ਬਦਤਮੀਜ਼ੀ ਹੋ ਜਾਂਦੀ ਸੀ ਪੱਤਰਕਾਰਾਂ ਨਾਲ, ਪਰ ਉਦੋਂ ਜਿਹੜੀ ਬਦਤਮੀਜ਼ੀ ਹੁੰਦੀ ਸੀ ਉਦੋਂ ਵੀ ਪੱਤਰਕਾਰਾਂ ਦੀਆਂ ਲੱਤਾਂ ਸਾਰਿਆਂ ਦੀਆਂ ਭਾਰ ਤਕਰੀਬਨ ਤਕਰੀਬਨ ਝੱਲਦੀਆਂ ਹੁੰਦੀਆਂ ਸੀ। ਉਦੋਂ ਮੁੱਖ ਮੰਤਰੀ ਤੱਕ ਮਾਫੀ ਮੰਗ ਲੈਂਦੇ ਹੁੰਦੇ ਸੀ ਕਿ ਜੇਕਰ ਮੇਰੇ ਕਿਸੇ ਕਲੀਗ ਤੋਂ ਐਸੀ ਗਲਤੀ ਹੋਈ ਹੈ ਤੇ ਪੱਤਰਕਾਰ ਤੋਂ ਮੈਂ ਮਾਫੀ ਮੰਗਦਾ, ਪਰ ਜਿਹਨੇ ਗੁਨਾਹ ਕੀਤਾ ਮਾਫੀ ਜਾਂ ਫਿਰ ਸਜ਼ਾ ਜਿਹੜੀ ਆ ਉਹਦੀ ਬਣਦੀ ਹੈ, ਨਾ ਕਿ ਮੁੱਖ ਮੰਤਰੀ ਜੀ ਦੀ ਸਪੀਕਰ ਦੀ। ਪਰ ਸਪੀਕਰ ਸਾਹਿਬ ਨੇ ਜਿਹੜਾ ਭਰੋਸਾ ਦਿੱਤਾ, ਸਾਨੂੰ ਯਕੀਨ ਹੈ, ਫਿਲਹਾਲ ਦੀ ਘੜੀ ਯਕੀਨ ਹੈ ਕਿ ਉਹ ਇਸ ਦੇ ਉੱਤੇ ਕਾਨੂੰਨੀ ਕਾਰਵਾਈ ਕਰਵਾਉਣ ਦੀ ਖਾਤਰ ਜਾਂ ਜਿਹੜਾ ਵੀ ਜ਼ਰੂਰੀ ਐਕਸ਼ਨ ਬਣਦਾ ਜ਼ਰੂਰ ਕਰਨਗੇ। ਜੇਕਰ ਉਹ ਨਹੀਂ ਕਰਦੇ ਤਾਂ ਫਿਰ ਲੋਕ ਕੱਲ੍ਹ ਨੂੰ ਉਹਨਾਂ ਨੂੰ ਵੀ ਸਵਾਲ ਕਰ ਲੈਣਗੇ। ਜੇ ਕਰ ਲੈਣਗੇ ਤਾਂ ਸਾਨੂੰ ਉਹਨਾਂ ਦਾ ਦਿੱਤਾ ਹੋਇਆ ਭਰੋਸਾ ਮਨਜ਼ੂਰ ਹੋਵੇਗਾ। ਤੇ ਜਿਹੜੇ ਲੋਕ ਅੱਜ ਸਾਡੇ ਹੱਕ 'ਚ ਖੜ੍ਹੇ ਆ ਉਹਨਾਂ ਦਾ ਫੇਰ ਤਹਿ ਦਿਲੋਂ ਧੰਨਵਾਦ। ਤੇ ਇੱਕ ਵਾਰੀ ਮੈਂ ਫੇਰ ਉਹਨਾਂ ਸਾਰਿਆਂ ਤੋਂ ਮਾਫੀ ਚਾਹੁੰਦਾ ਜਿਹੜੇ ਪੱਤਰਕਾਰ ਭਰਾਵਾਂ ਨੇ ਜਾਂ ਲੋਕਾਂ ਨੇ ਮੈਨੂੰ ਫੋਨ ਕਾਲ ਮੈਸੇਜ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਜਵਾਬ ਨਹੀਂ ਦੇ ਸਕਿਆ। ਔਰ ਸਾਰਿਆਂ ਨੇ, ਬਹੁਤ ਸਾਰਿਆਂ ਨੇ ਕਿਹਾ ਕਿ ਤੁਹਾਡਾ ਇੰਟਰਵਿਊ ਕਰਨਾ ਚਾਹੁੰਦੇ ਆ, ਪਰ ਇੰਟਰਵਿਊ ਵੀ ਮੈਂ ਇਸੇ ਕਰਕੇ ਨਹੀਂ ਕਰ ਸਕਿਆ ਕਿਉਂਕਿ ਬਹੁਤ ਫੋਨ ਕਾਲਾਂ ਆਈਆਂ। ਔਰ ਇੰਟਰਵਿਊ ਕਰਨ ਲਈ ਜਾਂ ਹਮਦਰਦੀ ਜਿਨ੍ਹਾਂ ਨੇ ਪ੍ਰਗਟਾਈ ਉਹਨਾਂ ਸਾਰਿਆਂ ਦਾ ਫੇਰ ਇੱਕ ਵਾਰੀ ਬਹੁਤ ਧੰਨਵਾਦ। ਪਰ ਜਿਹੜੀ ਇਹ ਗੁੰਡਾਗਰਦੀ ਕੀਤੀ ਗਈ ਹੈ ਵਿਧਾਨ ਸਭਾ ਦੇ ਅੰਦਰ ਕੀਤੀ ਗਈ ਹੈ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ, ਇਹ ਬਹੁਤ ਜ਼ਿਆਦਾ ਨਿੰਦਣਯੋਗ ਹੈ। ਔਰ ਹਾਲੇ ਵੀ ਉਹਨਾਂ ਨੂੰ ਜੇਕਰ ਆਪਣੇ ਗੁਨਾਹ ਦਾ, ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹਨਾਂ ਨੂੰ ਸਾਹਮਣੇ ਜ਼ਰੂਰ ਆਉਣਾ ਚਾਹੀਦਾ, ਪਰ ਝੂਠੀਆਂ ਕਹਾਣੀਆਂ ਬਣਾ ਬਣਾ ਕੇ ਮੀਡੀਆ ਸਾਹਮਣੇ ਹੁਣ ਪੇਸ਼ ਨਹੀਂ ਕਰਨੀਆਂ ਚਾਹੀਦੀਆਂ ਕਿ ਸਾਡੀ ਤਾਂ ਕੋਈ ਹੋਰ ਗੱਲ ਸੀ, ਇਹਨਾਂ ਨੇ ਵਧਾ ਚੜਾ ਕੇ ਪੇਸ਼ ਕਰ ਦਿੱਤੀ। ਜੇਕਰ ਅਸੀਂ ਵਧਾ ਚੜਾ ਕੇ ਪੇਸ਼ ਕੀਤੀ ਹੁੰਦੀ ਤੇ ਅਸੀਂ ਉਹਨਾਂ ਨੂੰ ਜਦੋਂ ਗੱਲ ਹੋ ਰਹੀ ਸੀ ਕਿਹਾ ਵੀ ਕਿ ਤੁਸੀਂ ਐਮਐਲਏ ਸਾਹਿਬ ਕਾਨੂੰਨੀ ਕਾਰਵਾਈ ਕਰੋ, ਨਾ ਕਿ ਸਾਡੇ ਨਾਲ ਉਲਝੋ। ਜਦੋਂ ਇੰਨੀ ਗੱਲ ਵੀ ਕਹੀ ਫਿਰ ਵੀ ਉਹਨਾਂ ਨੂੰ ਸ਼ਾਇਦ ਸਮਝ ਨਹੀਂ ਆਈ ਤੇ ਉਹਨਾਂ ਦਾ ਦਿਮਾਗ ਕਿਸੇ ਹੋਰ ਅਸਮਾਨ ਤੇ ਚੱਲ ਰਿਹਾ ਸੀ, ਇਸੇ ਕਰਕੇ ਉਹਨਾਂ ਨੇ ਸਾਰਾ ਕੁਝ ਕੀਤਾ। ਔਰ ਜੋ ਕੁਝ ਕੀਤਾ ਇੱਕ ਛੋਟਾ ਕਲਿੱਪ ਤਾਂ ਸਭ ਦੇ ਸਾਹਮਣੇ ਹੈ, ਪਰ ਪੂਰੀ ਦੀ ਪੂਰੀ ਕਹਾਣੀ ਕੀ ਸੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਦੱਸ ਦਈਏ, ਪਰ ਹੁਣ ਲੋਕਾਂ ਨੇ ਤੈਅ ਕਰਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਫੈਸਲਾ ਕੀ ਹੁੰਦਾ ਹੈ। ਔਰ ਜਿਹੜੀ ਇਹ ਬਦਤਮੀਜ਼ੀ ਗੁੰਡਾਗਰਦੀ ਕੀਤੀ ਗਈ ਇਸ ਦਾ ਪ੍ਰਸ਼ਾਸਨ ਔਰ ਸਪੀਕਰ ਸਾਹਿਬ, ਮੁੱਖ ਮੰਤਰੀ ਸਾਹਿਬ ਇਸ ਤੇ ਐਕਸ਼ਨ ਕੀ ਲੈਂਦੇ ਆ। ਸਭ ਤੋਂ ਵੱਡੀ ਗੱਲ ਦੇਖਣ ਵਾਲੀ ਹੁਣ ਇਹ ਹੈ, ਬਜਟ ਦੇ ਦੌਰਾਨ, ਇਸ ਸੈਸ਼ਨ ਦੇ ਦੌਰਾਨ ਅਸੀਂ ਆਪਣਾ ਕੰਮ ਜਿਵੇਂ ਪਹਿਲਾਂ ਬਖੂਬੀ ਕੀਤਾ, ਜਿੰਨੀ ਕੁ ਸਾਡੇ ਵਿੱਚ ਜਿੰਦ ਜਾਨ ਹੈ ਜਾਂ ਜੁਰਤ ਹੈ, ਜਿੰਨੀਆਂ ਕੁ ਲੱਤਾਂ ਭਾਰ ਝੱਲਦੀਆਂ ਅਸੀਂ ਕਰ ਰਹੇ ਹਾਂ ਤੇ ਉਹ ਹਮੇਸ਼ਾ ਲਈ ਕਰਦੇ ਰਵਾਂਗੇ।
ਚਲੋ, ਬਹੁਤ ਬਹੁਤ ਸ਼ੁਕਰੀਆ। ਅਸੀਂ ਅੱਜ ਜੋ ਵਿਧਾਨ ਸਭਾ ਦੇ ਵਿੱਚ ਵਾਪਰਿਆ ਸਾਰੀ ਘਟਨਾ ਤੁਹਾਨੂੰ ਇੱਕ ਇੱਕ ਕਰਕੇ ਲੜੀਵਾਰ ਦੱਸੀ। ਜੋ ਅੱਜ ਹੋਣਾ ਚਾਹੀਦਾ ਸੀਗਾ ਉਹ ਨਹੀਂ, ਜੋ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀਗਾ। ਹਾਲਾਂਕਿ ਸਪੀਕਰ ਸਾਹਿਬ ਨੇ ਵੀ ਦੁੱਖ ਪ੍ਰਗਟਾਇਆ। ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਨੂੰ ਗੰਭੀਰਤਾ ਨਾਲ ਜ਼ਰੂਰ ਲੈਣ। ਤੁਸੀਂ ਸਾਡੇ ਵੀ ਮੁੱਖ ਮੰਤਰੀ ਹੋ ਤੇ ਜਿਹੜਾ ਤਿੰਨ ਕਰੋੜ ਪੰਜਾਬੀ ਹੈ, ਉਹਨਾਂ ਦੇ ਵੀ ਮੁੱਖ ਮੰਤਰੀ ਹੋ। ਹਰਮੀਤ ਸਿੰਘ ਪਠਾਨ ਮਾਜਰਾ ਨੂੰ ਇਹ ਵੀ ਗੱਲ ਸੋਚ ਲੈਣੀ ਚਾਹੀਦੀ ਹੈ, ਪੱਤਰਕਾਰ ਉਹ ਕੌਮ ਹੈ ਜਿਹੜੀ ਨਾ ਖਾੜਕੂ ਦੌਰ ਵੇਲੇ ਡਰੀ, ਚਾਹੇ ਖਾੜਕੂਆਂ ਵੱਲੋਂ ਪ੍ਰੈਸ਼ਰ ਹੁੰਦਾ ਸੀ, ਚਾਹੇ ਸਰਕਾਰ ਵੱਲੋਂ ਹੁੰਦਾ ਸੀ। ਤੇ ਤੁਸੀਂ ਜਿਹੜਾ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਆਪਣੇ ਦਿਮਾਗ 'ਚੋਂ ਗੱਲ ਕੱਢ ਦਿਓ, ਤੁਸੀਂ ਡਰਾ ਨਹੀਂ ਸਕਦੇ ਸਾਨੂੰ। ਅਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਰਹਾਂਗੇ, ਅਸੀਂ ਪੰਜਾਬ ਨਾਲ ਖੜ੍ਹੇ ਹਾਂ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।